Everyone, welcome or welcome back to my channel. So ਅੱਜ ਆਪਾਂ ਹਿਸਟਰੀ ਆਫ ਪੰਜਾਬ ਦੇ ਅਹਿਮ ਇੰਪੋਰਟੈਂਟ ਅਵੇਟਡ ਟੌਪਿਕ ਨੂੰ ਕਵਰ ਕਰਾਂਗੇ। ਬਹੁਤ ਹੀ ਬੱਚਿਆਂ ਨੂੰ ਇਸ ਵੀਡੀਓ ਦੀ ਵੇਟ ਸੀ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਜਾਣਾਂਗੇ ਤੇ ਖਾਲਸਾ ਪੰਥ ਦੀ ਸਿਰਜਣਾ ਵਾਲਾ ਤਾਂ ਆਪਾਂ ਚੈਪਟਰ ਕਰ ਚੁੱਕੇ ਹਾਂ, ਠੀਕ ਹੈ। ਸੋ ਇਹ ਆਪਾਂ ਇਸ ਵੀਡੀਓ 'ਚ ਨਹੀਂ ਕਵਰ ਕਰਾਂਗੇ। ਇਸ ਤੋਂ ਪਹਿਲੇ ਵਾਲੀ ਵੀਡੀਓ ਖਾਲਸਾ ਪੰਥ ਦੇ ਉੱਤੇ ਸੀ। ਬਹੁਤ ਸਾਰੇ ਬੱਚਿਆਂ ਦਾ ਕਮੈਂਟ ਸੀ ਕਿ ਮੈਮ, ਖਾਲਸਾ ਪੰਥ ਦੀ ਸਿਰਜਣਾ ਵਾਲਾ ਕੁਐਸਚਨ ਜਿਹੜਾ ਹੈ ਕਰਵਾ ਦਿਓ, ਤਾਂ ਮੈਂ ਆਲਰੇਡੀ ਕਰਵਾ ਚੁੱਕੀ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਬਾਰੇ, ਪ੍ਰਾਪਤੀਆਂ ਦੇ ਬਾਰੇ, ਲੜਾਈਆਂ, ਇਹਨਾਂ ਦਾ ਸ਼ਖਸੀਅਤ ਕਿੱਦਾਂ ਦੀ ਸੀ, ਤਾਂ ਇਹ ਵਾਲੇ ਸਾਰੇ ਇੰਪੋਰਟੈਂਟ ਕੁਐਸਚਨ ਆਪਾਂ ਕਵਰ ਕਰਾਂਗੇ। ਦੋ ਪਾਰਟਸ ਦੇ ਵਿੱਚ ਵੀਡੀਓ ਡਿਵਾਈਡਡ ਹੋਊਗੀ, ਠੀਕ ਹੈ, ਤੇ ਥੋੜੀ ਜਿਹੀ ਲੰਬੀ ਹੋ ਸਕਦੀ ਹੈ, ਬਟ ਬਹੁਤ ਡੀਪਲੀ ਸਮਝਾਵਾਂਗੀ, ਜਿਸ ਦੇ ਨਾਲ ਤੁਹਾਨੂੰ ਸ਼ਾਰਟ ਕੁਐਸਚਨ, ਲੌਂਗ ਕੁਐਸਚਨ, ਠੀਕ ਹੈ, ਨਿੱਕੀ ਮੋਟੀ ਚੀਜ਼ ਸਮਝ ਆ ਜਾਊਗੀ। ਤੇ ਇੱਕ ਹੋਰ ਚੀਜ਼ ਤੇ ਬੇਨਤੀ ਇਹ ਹੈ ਕਿ ਬਹੁਤ ਸਾਰੇ ਬੱਚੇ ਮੀਤ ਸਟੱਡੀ ਹੱਬ ਦੇ ਨਾਲ ਜੁੜੇ ਹੋਏ ਨੇ, ਪੁਰਾਣੇ ਵਾਲੇ ਚੈਨਲ ਦੇ ਨਾਲ, ਮੀਤ ਸਟੱਡੀ ਹੱਬ ਨਾਲ, ਉੱਥੇ ਥੋੜਾ ਜਿਹਾ ਗਲਿਚ ਆ ਰਿਹਾ, ਤਾਂ ਕਰਕੇ ਵੀਡੀਓਜ਼ ਪੋਸਟ ਨਹੀਂ ਕਰ ਪਾ ਰਹੀ। ਤਾਂ ਇਸ ਵੀਡੀਓ ਦੇ ਉੱਤੇ ਪਲੀਜ਼ ਤੁਸੀਂ ਜਿਹੜਾ ਹੈਗਾ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ, ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਨਿਊ ਚੈਨਲ ਆਪਣਾ ਪਹੁੰਚ ਸਕੇ, ਮੀਤ ਸਟੱਡੀ ਹੱਬ 2.0, ਠੀਕ ਹੈ। ਦੋਨੋਂ ਹੀ ਚੈਨਲਾਂ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਜਿੱਦਾਂ ਹੀ ਪ੍ਰੋਬਲਮ ਸੋਰਟ ਆਊਟ ਹੁੰਦੀ ਹੈ, ਆਪਾਂ ਉੱਥੇ ਵੀ ਕੰਟੈਂਟ ਪਾਣਾ ਸ਼ੁਰੂ ਕਰ ਦਾਂਗੇ, ਲੇਕਿਨ ਦੋਨੋਂ ਹੀ ਚੈਨਲ ਫੋਲੋ ਕਰਕੇ ਰੱਖਿਓ। ਬੈਲ ਆਈਕਨ ਪ੍ਰੈਸ ਕਰ ਦਿਓ, because ਬਹੁਤ ਸਾਰੇ ਸਟੂਡੈਂਟਸ ਨੂੰ ਕੰਟੈਂਟ ਦਾ ਪਤਾ ਹੀ ਨਹੀਂ ਚੱਲਦਾ। ਤੇ ਨਾਲ ਹੀ ਅਗਰ ਤੁਸੀਂ ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਤਾਂ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਉੱਤੇ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਇੰਸਟਾ ਤੇ ਆਈਡੀ ਵੀ ਮੇਰੀ ਫੋਲੋ ਕਰ ਸਕਦੇ ਹੋ, ਠੀਕ ਹੈ। ਉੱਥੇ ਆਪਾਂ ਮੋਟੀਵੇਸ਼ਨਲ ਜਿਹੜੀ ਹੈ ਟਾਕਸ ਕਰਦੇ ਹਾਂ, ਮੋਟੀਵੇਸ਼ਨਲ ਵੀਡੀਓਜ਼ ਜਿਹੜੇ ਆਪਾਂ ਪਾਉਂਦੇ ਹਾਂ, ਠੀਕ ਹੈ। ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਓ ਦੋਨਾਂ ਨੂੰ ਹੀ। ਤੇ ਪਲੇਲਿਸਟ ਆਲਰੇਡੀ ਬਣੀਆਂ ਹੋਈਆਂ ਨੇ, BA semester 1, 2, 3, 4, 5, 6, 7, 8, ਸਾਰੇ ਹੀ ਸਮੈਸਟਰਸ ਦੀ ਤਿਆਰੀ ਤੁਹਾਨੂੰ ਮੇਰੇ ਚੈਨਲ ਦੇ ਉੱਤੇ ਹੈਂਡ ਰਿਟਨ ਨੋਟਸ ਦੇ ਥਰੂ ਮਿਲ ਜੂਗੀ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਖਾਲਸਾ ਪੰਥ ਦੀ ਸਿਰਜਣਾ, ਪ੍ਰਾਪਤੀਆਂ, ਲੜਾਈਆਂ, ਠੀਕ ਹੈ, ਸ਼ਖਸੀਅਤ ਅਤੇ ਜੀਵਨ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਜਿਹੜਾ ਸੀਗਾ, ਇਹ ਸੰਸਾਰ ਦੇ ਵਿੱਚ, ਠੀਕ ਹੈ, ਇੱਕ ਅਦਭੁਤ ਜਿਹੜੀ ਸੀਗੀ ਪ੍ਰਾਪਤੀ ਹੋਈ ਸੀ ਸੰਸਾਰ ਨੂੰ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾ ਕੇਵਲ ਪੰਜਾਬ ਸਗੋਂ ਸੰਸਾਰ ਦੀ ਇੱਕ ਮਹਾਨ ਸ਼ਖਸੀਅਤ ਵਿਅਕਤੀਆਂ ਦੇ ਵਿੱਚੋਂ ਇੱਕ ਸੀ। ਖਾਲਸਾ ਪੰਥ ਦੀ ਜਿਸ ਯੋਗਤਾ ਅਤੇ ਅਕਲਮੰਦੀ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਅਗਵਾਈ ਕੀਤੀ ਸੀ ਸਿੱਖ ਕੌਮ ਦੀ, ਤਾਂ ਉਹ ਤਾਂ ਇਤਿਹਾਸ 'ਚ ਹੋਰ ਕੋਈ ਕਰ ਹੀ ਨਹੀਂ ਸਕਿਆ ਤੇ ਇਹਦੀ ਉਦਾਹਰਣ ਮਿਲਣੀ ਬਹੁਤ ਮੁਸ਼ਕਿਲ ਹੈ, ਕਿਉਂਕਿ ਇਹਨਾਂ ਨੇ ਪੂਰੇ ਕਮਾਂਡ 'ਚ ਲੈ ਕੇ ਆਏ ਸੀਗੇ ਆਪਣੀ ਸਿੱਖ ਕੌਮ ਨੂੰ। ਤੇ ਇਹਨਾਂ ਦੀ ਜਿਹੜੇ ਇਤਿਹਾਸ ਦੇ ਵਿੱਚ ਕੋਈ ਹੋਰ ਉਦਾਹਰਣ ਜਿਹੜੀ ਹੈਗੀ ਹੈ ਮਿਲਣੀ ਬਹੁਤ ਮੁਸ਼ਕਿਲ ਹੈ। ਕੋਈ ਵੀ ਉਦਾਹਰਣ, ਐਗਜ਼ਾਮਪਲ ਇਹਨਾਂ ਦੇ ਮੁਕਾਬਲੇ ਦੀ ਕੋਈ ਵੀ ਨਹੀਂ ਹੈ। ਖਾਲਸਾ ਪੰਥ ਦੀ ਸਥਾਪਨਾ ਦੇ ਨਾਲ ਉਹਨਾਂ ਨੇ ਸਿੱਖ ਪੰਥ ਨੂੰ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਜਿਹੜੀ ਸੀ ਦਿੱਤੀ ਸੀ। ਜਨਮ ਅਤੇ ਮਾਤਾ ਪਿਤਾ, ਤਾਂ ਬਰਥ ਐਂਡ ਪੈਰੈਂਟੇਜ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ 22 ਦਸੰਬਰ 1666 ਈਸਵੀ ਨੂੰ ਪਟਨਾ ਵਿਖੇ ਹੋਇਆ ਸੀ। ਆਪ ਜੀ ਜਿਹੜੇ ਸੀਗੇ, ਆਪ ਗੁਰੂ ਤੇਗ ਬਹਾਦਰ ਜੀ ਦੇ ਇਕਲੌਤੇ ਪੁੱਤਰ ਸੀਗੇ ਅਤੇ ਆਪ ਦੀ ਮਾਤਾ ਜੀ ਦਾ ਨਾਮ ਕੀ ਸੀ? ਗੁਜਰੀ। ਆਪਾਂ ਸਾਰੇ ਹੀ ਜਾਣਦੇ ਹਾਂ, ਹਨਾ।
ਤੇ ਆਪ ਜੀ ਦਾ ਮੁੱਢਲਾ ਨਾਮ ਕੀ ਸੀਗਾ? ਗੋਬਿੰਦ ਦਾਸ ਜਾਂ ਫਿਰ ਗੋਬਿੰਦ ਰਾਏ ਵੀ, ਠੀਕ ਹੈ। ਵੱਖ-ਵੱਖ ਬੁੱਕਸ 'ਚ ਵੱਖ-ਵੱਖ ਨਾਮ ਹੈ, ਗੋਬਿੰਦ ਦਾਸ ਤੇ ਗੋਬਿੰਦ ਰਾਏ। 1699 ਦੇ ਵਿੱਚ ਖਾਲਸਾ ਦੀ ਸਥਾਪਨਾ ਤੋਂ ਬਾਅਦ ਆਪ ਦਾ ਨਾਮ ਕੀ ਹੋ ਗਿਆ? ਗੋਬਿੰਦ ਸਿੰਘ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਵੀ ਅੰਮ੍ਰਿਤ ਪਾਹੁਲ ਛਕ ਰਹੇ ਹੈ ਤਾਂ ਜਿਹੜੇ ਮਤਲਬ ਕਿ ਮੇਲਸ ਨੇ ਉਹਨਾਂ ਆਪਣੇ ਨਾਮ ਪਿੱਛੇ ਸਿੰਘ ਲਾਣਗੇ ਤੇ ਜਿਹੜੀਆਂ ਫੀਮੇਲਸ ਨੇ ਆਪਣੇ ਨਾਮ ਪਿੱਛੇ ਕੌਰ ਲਾਣਗੀਆਂ, ਠੀਕ ਹੈ। ਤੇ ਗੋਬਿੰਦ ਦਾਸ ਦੇ ਜਨਮ ਸਮੇਂ ਇੱਕ ਮੁਸਲਮ ਫਕੀਰ ਭੀਖਣ ਸ਼ਾਹ ਨੇ ਇਹ ਭਵਿੱਖਬਾਣੀ ਕੀਤੀ ਸੀ ਕਿ ਇਹ ਬਾਲਕ ਜਿਹੜਾ ਗੋਬਿੰਦ ਦਾਸ ਹੈ, ਗੋਬਿੰਦ ਰਾਏ ਹੈ, ਵੱਡਾ ਹੋ ਕੇ ਇੱਕ ਮਹਾਂਪੁਰਸ਼ ਬਣੇਗਾ, ਤੇ ਉਸਦੀ ਭਵਿੱਖਬਾਣੀ ਸੱਚੀ ਨਿਕਲੀ ਸੀ। ਤਾਂ ਦੇਖੋ, ਬਚਪਨ, ਚਾਈਲਡਹੁੱਡ ਜਿਹੜਾ ਸੀਗਾ, ਤਾਂ ਦੇਖੋ ਗੋਬਿੰਦ ਦਾਸ ਨੇ ਆਪਣੇ ਬਚਪਨ ਦੇ ਪਹਿਲੇ 6 ਸਾਲ ਪਟਨਾ 'ਚ ਬਤੀਤ ਕਰੇ। ਬਚਪਨ ਤੋਂ ਹੀ ਜਿਹੜੇ ਗੋਬਿੰਦ ਦਾਸ ਸੀਗੇ, ਇਹ ਬਹੁਤ ਹੀ ਵੀਰ ਯੋਧਾ ਦੇ ਸਾਰੇ ਗੁਣ ਇਹਨਾਂ 'ਚ ਮੌਜੂਦ ਸੀ। ਬਹੁਤ ਮਤਲਬ ਛੋਟੇ ਹੁੰਦੇ ਤੋਂ ਹੀ ਤਲਵਾਰ ਲੈ ਕੇ ਲੜਾਈਆਂ ਕਰਦੇ ਸੀਗੇ ਤੇ ਹਰਾ ਦਿੰਦੇ ਸੀਗੇ ਆਪਣੇ ਨਾਲ ਦੇ ਵਾਲਿਆਂ ਨੂੰ, ਵੱਡਿਆਂ ਨੂੰ। ਤਾਂ ਤੀਰ ਕਮਾਨ ਸ਼ਸਤਰਾਂ ਦੇ ਨਾਲ ਇਹ ਖੇਡਦੇ ਸੀ। ਦੋ ਮਤਲਬ ਟੋਲੀਆਂ ਦੇ ਵਿੱਚ ਆਪਣੇ ਸਾਥੀਆਂ ਨੂੰ ਬਣਾ ਲੈਣਾ ਤੇ ਨਕਲੀ ਯੁੱਧ ਜਿਹੜੇ ਸੀ ਇਹ ਕਰਵਾਉਂਦੇ ਹੁੰਦੇ ਸੀ। ਤੇ ਕਈ ਵਾਰ ਆਪਣਾ ਜਿਹੜਾ ਹੈ ਉੱਚੇ ਥੜੇ 'ਤੇ ਬੈਠ ਕੇ ਆਪਣਾ ਦਰਬਾਰ ਤੱਕ ਲਗਾਉਂਦੇ ਹੁੰਦੇ ਸੀ। ਜਿਹੜੇ ਵੀ ਸਾਥੀ ਬੱਚਿਆਂ ਦੇ ਝਗੜੇ ਹੋ ਜਾਂਦੇ ਸੀ, ਉਹਨਾਂ ਨੂੰ ਸੌਰਟ ਆਊਟ ਕਰਦੇ ਸੀਗੇ, ਠੀਕ ਹੈ। ਤਾਂ ਬਚਪਨ ਦੇ ਵਿੱਚ ਉਹਨਾਂ ਨੇ ਬਹੁਤ ਸਾਰੀ ਨਿਡਰਤਾ ਦੀਆਂ ਜਿਹੜੀਆਂ ਹੈਗੀਆਂ ਨੇ ਐਗਜ਼ਾਮਪਲਸ ਦਿੱਤੀਆਂ ਨੇ, ਮਿਸਾਲਾਂ ਦਿੱਤੀਆਂ ਨੇ, ਬੁੱਧੀਮਾਨੀ ਦੀਆਂ ਮਿਸਾਲਾਂ ਵੀ ਦਿੱਤੀਆਂ ਨੇ। ਤੇ ਇਹ ਜਿਹੜੇ ਸੀ ਇਹਨਾਂ ਨੂੰ ਨਾਬਾਲਗ ਕਾਲ ਦੇ ਵਿੱਚ ਹੀ ਸਰਪ੍ਰਸਤੀ ਜਿਹੜੀ ਸੀ ਸਾਂਭਣੀ ਪਈ ਸੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਦੇ ਵਿੱਚ, ਠੀਕ ਹੈ। ਤਾਂ ਉਹਨਾਂ ਦੇ ਮਾਮਾ ਕਿਰਪਾਲ ਚੰਦ ਜੀ ਨੇ ਇਹਨਾਂ ਨੂੰ ਜਿਹੜਾ ਸੀਗਾ ਸਰਪ੍ਰਸਤੀ ਉਹਨਾਂ ਦੇ ਹੱਥ 'ਚ ਆ ਗਈ ਸੀ, ਮਾਮਾ ਕਿਰਪਾਲ ਚੰਦ ਦੇ, ਕਿਉਂਕਿ ਫਾਦਰ ਸਾਹਿਬ ਦੀ ਡੈਥ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਹੋ ਗਈ, ਸ਼ਹਾਦਤ ਹੋ ਗਈ ਸੀ, ਹੈ ਨਾ। ਤੇ ਸ਼ਹੀਦੀ ਪ੍ਰਾਪਤ ਤੋਂ ਬਾਅਦ ਦੇ ਵਿੱਚ ਤੇ ਗੋਬਿੰਦ ਰਾਏ ਜਿਹੜੇ ਛੋਟੇ ਜਿਹੇ ਬੱਚੇ ਸੀ, ਸੋ ਇਹਨਾਂ ਦੀ ਸਰਪ੍ਰਸਤੀ ਮਾਮਾ ਜੀ ਕੋਲ ਆ ਗਈ ਸੀ। ਸਿੱਖਿਆ ਦੀ ਗੱਲ ਕਰੀਏ, 1672 ਦੇ ਵਿੱਚ ਆਪ ਆਪਣੇ ਪਰਿਵਾਰ ਸਹਿਤ ਚੱਕ ਨਾਨਕੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆ ਗਏ। ਇੱਥੇ ਆ ਕੇ ਸਿੱਖਿਆ ਲਈ ਵਿਸ਼ੇਸ਼ ਇਹਨਾਂ ਦੀ ਪ੍ਰਬੰਧ ਕੀਤਾ ਗਿਆ। ਆਪ ਨੇ ਭਾਈ ਸਾਹਿਬ ਚੰਦ ਤੋਂ ਗੁਰਮੁਖੀ, ਪੰਡਤ ਹਰਜਸ ਤੋਂ ਸੰਸਕ੍ਰਿਤ, ਕਾਜੀ ਪੀਰ ਮੁਹੰਮਦ ਤੋਂ ਫਾਰਸੀ ਅਤੇ ਅਰਬੀ ਦਾ ਗਿਆਨ ਪ੍ਰਾਪਤ ਕੀਤਾ। ਘੋੜਸਵਾਰੀ ਸਿੱਖੀ, ਸ਼ਸਤਰ ਚਲਾਉਣ ਦੀ ਸਿਖਲਾਈ ਇਹਨਾਂ ਨੂੰ ਬਜਰ ਸਿੰਘ ਨਾਮ ਦੇ ਇੱਕ ਰਾਜਪੂਤ ਤੋਂ ਮਿਲੀ ਸੀ। ਤਾਂ ਰਾਜਪੂਤ ਵੀ ਜਿਹੜੀ ਸੀ ਇੱਕ ਅਹਿਮ ਕੌਮ ਸੀ, ਜਿਨ੍ਹਾਂ ਨੂੰ ਜਿਹੜਾ ਹੈਗਾ ਘੋੜਸਵਾਰੀ, ਸ਼ਸਤਰ ਦੀ ਜਿਹੜੀ ਸੀ ਬਹੁਤ ਹੀ ਮੁਹਾਰਤ ਹਾਸਲ ਸੀ। ਤਾਂ ਉਹਨਾਂ ਤੋਂ ਇਹਨਾਂ ਨੇ ਜਿਹੜਾ ਹੈ ਰਾਜਪੂਤ, ਕੀ ਨਾਮ ਸੀ? ਬਜਰ ਸਿੰਘ। ਤਾਂ ਉਹਨਾਂ ਤੋਂ ਘੋੜਸਵਾਰੀ ਤੇ ਸ਼ਸਤਰ ਚਲਾਉਣਾ ਵੀ ਸਿੱਖਿਆ। ਗੁਰਗੱਦੀ ਦੀ ਪ੍ਰਾਪਤੀ ਹੋਈ। ਹੁਣ ਦੇਖੋ, ਔਰੰਗਜ਼ੇਬ ਦੇ ਘੋਰ ਜ਼ੁਲਮਾਂ ਤੋਂ ਆ ਕੇ ਕਸ਼ਮੀਰੀ ਪੰਡਤਾਂ ਦਾ ਇੱਕ ਜੱਥਾ ਜਿਹੜਾ ਸੀ ਆਪਣੀ ਦੁੱਖ ਭਰੀ ਫਰਿਆਦ ਲੈ ਕੇ 1675 ਦੇ ਵਿੱਚ ਮਈ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲੇ ਅਨੰਦਪੁਰ ਸਾਹਿਬ ਦੇ ਵਿੱਚ ਇਹ ਪਹੁੰਚਿਆ, ਠੀਕ ਹੈ। ਕਸ਼ਮੀਰੀ ਪੰਡਤ ਆਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲੇ ਆਪਣੀ ਦੁੱਖ ਭਰੀ ਦਾਸਤਾਨ ਲੈ ਕੇ ਵੀ ਔਰੰਗਜ਼ੇਬ ਸਾਨੂੰ ਜਿਹੜਾ ਹੈਗਾ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ, ਇਸਲਾਮ ਧਰਮ ਕਬੂਲਣ ਲਈ ਕਹਿ ਰਿਹਾ। ਤਾਂ ਕਸ਼ਮੀਰੀ ਪੰਡਤਾਂ ਦੀ ਦਰਦਨਾਕ ਕਹਾਣੀ ਸੁਣ ਕੇ ਅਤੇ ਆਪਣੇ ਪੁੱਤਰ ਦੀ ਪ੍ਰੇਰਨਾ ਦੇ ਨਾਲ ਧਰਮ ਦੀ ਰੱਖਿਆ ਖਾਤਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਕੁਰਬਾਨੀ ਦੇਣ ਦਾ ਨਿਸ਼ਚੈ ਕੀਤਾ। ਤਾਂ ਉਹਨਾਂ ਨੇ, ਗੁਰੂ ਤੇਗ ਬਹਾਦਰ ਜੀ ਨੇ ਕਿਹਾ ਨਾ ਕਿ ਕਹਿੰਦੇ ਹੁਣ ਜਿਹੜੀ ਹੈਗੀ ਹੈ ਕੁਰਬਾਨੀ ਮੰਗਦਾ, ਠੀਕ ਹੈ। ਤੇ ਵੀ ਜਿਹੜਾ ਆਪਣਾ ਜਿਹੜਾ ਹੈ ਕੌਮ ਜਿਹੜੀ ਹੈ ਕੁਰਬਾਨੀ ਮੰਗਦੇ। ਤਾਂ ਫਿਰ ਜਿਹੜੇ ਉੱਥੇ ਖੇਡ ਰਹੇ ਸੀਗੇ ਗੋਬਿੰਦ ਦਾਸ, ਤਾਂ ਇਹਨਾਂ ਨੇ ਕਿਹਾ ਵੀ ਤੁਹਾਡੇ ਤੋਂ ਉੱਤੇ ਕੌਣ ਮਹਾਂਪੁਰਸ਼ ਹੋ ਸਕਦਾ ਹੈ? ਤਾਂ ਇਹ ਚੀਜ਼ ਜਿਹੜੀ ਹੈਗੀ ਆ, ਉਹਨਾਂ ਨੂੰ ਬਹੁਤ ਮੋਟੀਵੇਟ ਕੀਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ। ਤਾਂ ਗੁਰੂ ਸਾਹਿਬ ਨੇ ਦਿੱਲੀ ਵਿੱਚ ਆਪਣੀ ਸ਼ਹਾਦਤ ਦੇਣ ਤੋਂ ਪਹਿਲਾਂ ਗੋਬਿੰਦ ਦਾਸ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ, ਕਿਉਂਕਿ ਇਕਲੌਤੇ ਪੁੱਤਰ ਸੀ, ਗੁਰਗੱਦੀ ਜਿਹੜੀ ਸੀਗੀ ਜੱਦੀ ਹੋ ਗਈ ਸੀ, ਤਾਂ ਓਬਵੀਅਸਲੀ ਜਿਹੜੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ 'ਚ ਕਮਾਂਡ ਆ ਗਈ। ਤੇ ਇਸ ਤਰ੍ਹਾਂ ਗੋਬਿੰਦ ਦਾਸ ਨੂੰ ਸਿੱਖ ਪਰੰਪਰਾ ਅਨੁਸਾਰ 11 ਨਵੰਬਰ 1675 ਨੂੰ ਗੁਰਗੱਦੀ ਤੇ ਬਿਠਾਇਆ ਗਿਆ ਤੇ 9 ਵਰ੍ਹਿਆਂ ਦੀ ਉਮਰ 'ਚ ਇਹ 10ਵੇਂ ਗੁਰੂ ਜਿਹੜੇ ਸੀਗੇ ਸਿੱਖਾਂ ਦੇ ਬਣ ਗਏ। ਦੇਖੋ, 1675 ਤੋਂ ਲੈ ਕੇ 1708 ਤੱਕ ਗੁਰਗੱਦੀ ਦੇ ਉੱਤੇ ਬਿਰਾਜਮਾਨ ਰਹੇ ਨੇ। ਸੈਨਾ ਦਾ ਸੰਗਠਨ ਇਹਨਾਂ ਨੇ ਕੀਤਾ, ਠੀਕ ਹੈ, ਅਤੇ ਇਹਨਾਂ ਨੇ ਐਲਾਨ ਕੀਤਾ ਗੁਰੂ ਸਾਹਿਬ ਨੇ ਕਿ ਸਿੱਖ ਦੇ ਚਾਰ ਪੁੱਤਰ ਹੋਣ ਤੇ ਉਹ ਦੋ ਪੁੱਤਰ ਗੁਰੂ ਸਾਹਿਬ ਦੀ ਜਿਹੜੀ ਹੈਗੀ ਹੈ ਸੈਨਾ ਦੇ ਵਿੱਚ ਭਰਤੀ ਕਰਾਉਣ। ਮਤਲਬ ਜਿਸ ਸਿੱਖ ਦੇ ਕਹਿੰਦੇ ਵੀ ਚਾਰ ਪੁੱਤ ਨੇ, ਤਾਂ ਉਹ ਦੋ ਪੁੱਤ ਜਿਹੜੇ ਹੈ ਆਪਣੇ ਸਿੱਖ ਕੌਮ ਦੇ ਵਿੱਚ ਜਿਹੜੇ ਨੇ ਭਰਤੀ ਕਰਾਉਣ ਸੈਨਾ ਦੇ ਵਿੱਚ। ਤੇ ਇਸ ਦੇ ਨਾਲ ਹੀ ਗੁਰੂ ਸਾਹਿਬ ਨੇ ਇਹ ਵੀ ਆਦੇਸ਼ ਦਿੱਤਾ ਕਿ ਸਿੱਖ ਧਨ ਦੀ ਥਾਂ ਤੇ ਘੋੜੇ ਸ਼ਸਤਰ ਭੇਂਟ ਕਰਨ, ਵੀ ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਘੋੜੇ ਤੇ ਸ਼ਸਤਰ ਤੁਸੀਂ ਭੇਂਟ ਕਰੋ ਜਿਹੜਾ ਤੁਸੀਂ ਦਸਵੰਧ ਕੱਢਦੇ ਹੋ। ਛੇਤੀ ਹੀ ਗੁਰੂ ਸਾਹਿਬ ਦੀ ਸੈਨਾ ਦੇ ਵਿੱਚ ਬਹੁਤ ਸਾਰੇ ਸਿੱਖ ਭਰਤੀ ਹੋ ਗਏ, ਬਹੁਤ ਸਾਰੇ ਘੋੜੇ ਹੋ ਗਏ ਇਹਨਾਂ ਕੋਲੇ, ਬਹੁਤ ਸਾਰੇ ਸ਼ਸਤਰ ਹੋ ਗਏ, ਕਿਉਂਕਿ ਇਹ ਸਿੱਖ ਜਿਹੜਾ ਕੌਮ ਸੀ, ਇਹ ਜਿਹੜਾ ਸੀ ਉਚਾਈਆਂ ਬੁਲੰਦੀਆਂ ਦੇ ਉੱਤੇ ਪਹੁੰਚ ਰਿਹਾ ਸੀਗਾ, ਠੀਕ ਹੈ। ਇਸ ਸਭ ਦੇ ਪਿੱਛੇ ਗੁਰੂ ਸਾਹਿਬ ਦਾ ਉਦੇਸ਼ ਜ਼ਾਲਮ ਮੁਗਲਾਂ ਦਾ ਜਿਹੜਾ ਸੀਗਾ ਟਾਕਰਾ ਕਰਨਾ ਸੀ। ਰਾਜਸੀ ਚਿੰਨ੍ਹ ਇਹਨਾਂ ਨੇ ਧਾਰਨ ਕਰ ਲਏ ਸੀਗੇ ਤੇ ਜਿਵੇਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਧਾਰਨ ਕੀਤੇ ਸੀ, ਉੱਦਾਂ ਹੀ ਇਹਨਾਂ ਨੇ ਵੀ ਰਾਜਸੀ ਚਿੰਨ੍ਹ ਜਿਹੜੇ ਸੀ ਅਪਣਾ ਲਏ। ਤਾਂ ਇਹਨਾਂ ਨੇ ਆਪਣੇ ਦਾਦਾ ਗੁਰੂ ਹਰਗੋਬਿੰਦ ਸਿੰਘ ਸਾਹਿਬ ਵਾਂਗੂ ਰਾਜਸੀ ਚਿੰਨ੍ਹਾਂ ਨੂੰ ਧਾਰਨ ਕੀਤਾ ਤੇ ਕਾਫੀ ਜ਼ਿਆਦਾ ਕਹਿੰਦੇ ਵੀ ਇਹਨਾਂ ਦਾ ਹੁਲੀਆ ਵੀ ਮੈਚ ਕਰਦਾ ਸੀ, ਠੀਕ ਹੈ। ਸ਼੍ਰੀ ਗੁਰੂ ਹਰਗੋਬਿੰਦ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਹੁਲੀਆ ਵੀ ਕਹਿੰਦੇ ਬਹੁਤ ਜ਼ਿਆਦਾ ਮੈਚ ਕਰਦਾ ਸੀ। ਤੇ ਉਹ ਦਸਤਾਰ ਦੇ ਵਿੱਚ ਕਲਗੀ ਜਿਹੜੀ ਸੀ ਸਜਾਉਣ ਲੱਗ ਗਏ, ਸਿੰਘਾਸਨ ਤੇ ਛਤਰ ਦੀ ਵਰਤੋਂ ਕਰਨੀ ਸ਼ੁਰੂ ਕਰਤੀ ਤੇ ਵਿਸ਼ੇਸ਼ ਨਗਾਰਾ ਬਣਵਾਇਆ, ਜਿਹਦਾ ਨਾਮ ਰੱਖਿਆ ਇਹਨਾਂ ਨੇ ਰਣਜੀਤ ਨਗਾਰਾ। ਤੇ ਇੰਪੋਰਟੈਂਟ ਸ਼ੋਰਟ ਕੁਐਸਚਨ 'ਚ ਪੁੱਛਿਆ ਜਾ ਸਕਦਾ, ਰਣਜੀਤ ਨਗਾਰੇ ਤੋਂ ਤੁਹਾਡਾ ਕੀ ਭਾਵ ਹੈ, ਕਿਸ ਨੇ ਜਿਹੜਾ ਸੀ ਇਸ ਨੂੰ ਆਪਟ ਕੀਤਾ ਸੀ, ਐਵੇਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਨੇ। ਨਾਹਨ ਤੋਂ ਸੱਦਾ। ਹੁਣ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੀਆਂ ਸੈਨਿਕ ਸਰਗਰਮੀਆਂ ਜਿਹੜੀਆਂ ਸੀ ਇਹਨਾਂ ਨੇ ਕਰਨੀਆਂ ਸ਼ੁਰੂ ਕਰਤੀਆਂ ਸੀ, ਟ੍ਰੇਨਿੰਗ ਸਿੱਖਾਂ ਨੂੰ ਦੇਣੀ ਸ਼ੁਰੂ ਕਰਤੀ ਸੀ। ਤਾਂ ਕਹਿਲੂਰ ਦਾ ਜਿਹੜਾ ਸ਼ਾਸਕ ਸੀ ਭੀਮ ਚੰਦ, ਗੁਰੂ ਸਾਹਿਬ ਨਾਲ ਈਰਖਾ ਕਰਨ ਲੱਗ ਗਿਆ। ਗੁਰੂ ਸਾਹਿਬ ਹਾਲੇ ਕਿਸੇ ਵੀ ਤਰ੍ਹਾਂ ਦੇ ਸੈਨਿਕ ਝਗੜੇ 'ਚ ਪੈਣਾ ਨਹੀਂ ਸੀ ਚਾਹੁੰਦੇ, ਸਿਰਫ ਉਹ ਟ੍ਰੇਨਿੰਗ ਵਗੈਰਾ ਕਰਦੇ ਸੀ, ਕਰਾਉਂਦੇ ਰਹਿੰਦੇ ਸੀ। ਤਾਂ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਨੇ ਉਹਨਾਂ ਨੂੰ ਨਾਹਨ ਆਉਣ ਦਾ ਸੱਦਾ ਦਿੱਤਾ ਤੇ ਇਹ ਸੱਦਾ ਇਹਨਾਂ ਨੇ ਗੁਰੂ ਸਾਹਿਬ ਨੇ ਫੌਰਨ ਸਵੀਕਾਰ ਕਰ ਲਿਆ ਅਤੇ ਮਾਖੋਵਾਲ ਤੋਂ ਆਪਣੇ ਪਰਿਵਾਰ ਸਮੇਤ ਨਾਹਨ ਚਲੇ ਗਏ। ਇੱਥੇ ਆ ਕੇ ਇੱਕ ਕਿਲ੍ਹੇ ਦੀ ਉਸਾਰੀ ਕਰਵਾਈ, ਜਿਹਦਾ ਨਾਮ ਪੌਂਟਾ ਸਾਹਿਬ ਰੱਖਿਆ ਗਿਆ। ਇੰਪੋਰਟੈਂਟ ਸ਼ੋਰਟ ਕੁਐਸਚਨ ਹੈ। ਪੌਂਟਾ ਸਾਹਿਬ ਵਿਖੇ ਇਹਨਾਂ ਨੇ ਸਰਗਰਮੀਆਂ ਜਿਹੜੀਆਂ ਸੀ ਸਟਾਰਟ ਕਰਤੀਆਂ। ਸਿੱਖਾਂ ਨੂੰ ਇੱਕ ਫੌਜੀ ਸਿਖਲਾਈ ਇਹਨਾਂ ਨੇ ਦੇਣੀ ਸਟਾਰਟ ਕਰਤੀ, ਘੋੜਸਵਾਰੀ, ਤੀਰ ਕਮਾਨ ਚਲਾਉਣਾ ਸਿਖਾਇਆ, ਸ਼ਸਤਰ ਦੀ ਵਿੱਦਿਆ ਸਿਖਾਈ। ਤਾਂ ਇਹਨਾਂ ਨੇ ਸਿੱਖਾਂ ਨੂੰ ਜਿਹੜਾ ਸੀ ਨਿਪੁੰਨ ਬਣਾਉਣਾ ਸ਼ੁਰੂ ਕਰਤਾ ਸੀ, ਜਿਵੇਂ ਇਹਨਾਂ ਦੇ ਦਾਦੇ ਨੇ ਕੀਤਾ ਸੀ। ਤਾਂ ਗੁਰੂ ਤੇਗ ਬਹਾਦਰ ਜੀ, ਸੌਰੀ, ਗੁਰੂ ਗੋਬਿੰਦ ਸਿੰਘ ਜੀ ਨੇ ਸਢੌਰਾ ਦੇ ਪੀਰ ਬੁੱਧੂ ਸ਼ਾਹ ਦੀ ਸਿਫਾਰਿਸ਼ ਤੇ 500 ਪਠਾਣਾਂ ਨੂੰ ਵੀ ਆਪਣੀ ਸੈਨਾ ਦੇ ਵਿੱਚ ਭਰਤੀ ਕੀਤਾ। ਪਾਉਂਟਾ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਉੱਚ ਕੋਟੀ ਦੇ ਸਾਹਿਤ ਦੀ ਵੀ ਰਚਨਾ ਕੀਤੀ। ਬਹੁਤ ਉੱਘੇ ਰਚਨਾਕਾਰ ਹੋਏ ਨੇ ਬਹੁਤ। ਦੇਖੋ, ਜ਼ਫਰਨਾਮਾ, ਬਚਿੱਤਰ ਨਾਟਕ ਇਹਨਾਂ ਨੇ ਲਿਖਿਆ ਹੈ ਨਾ, ਚੰਡੀ ਦੀ ਵਾਰ। ਤਾਂ ਗੁਰੂ ਸਾਹਿਬ ਨੇ ਆਪਣੇ ਦਰਬਾਰ ਦੇ ਵਿੱਚ 52 ਪ੍ਰਸਿੱਧ ਕਵੀ ਵੀ ਜਿਹੜੇ ਸੀ ਰੱਖੇ ਹੋਏ ਸੀ। ਇਹਨਾਂ ਦੇ ਵਿੱਚੋਂ ਸੈਨਾਪਤ ਨੰਦ ਲਾਲ, ਹੰਸ ਰਾਮ ਅਤੇ ਗੋਪਾਲ ਨਾਂ ਦੇ ਬਹੁਤ ਪ੍ਰਸਿੱਧ ਉੱਘੇ ਵਿਅਕਤੀ ਸੀ। ਤੇ ਇਹਨਾਂ ਨੇ ਲਿਟਰੇਚਰ ਲਿਖਿਆ। ਆਪਦੀ ਸਾਹਿਤਿਕ ਰਚਨਾ ਉਦੇਸ਼ ਉਸ ਅਕਾਲ ਪੁਰਖ ਪਰਮਾਤਮਾ ਦੀ ਪ੍ਰਸ਼ੰਸਾ ਕਰਨਾ, ਠੀਕ ਹੈ। ਆਪਣੀ ਪ੍ਰਸ਼ੰਸਾ ਨਹੀਂ ਇਹਨਾਂ ਨੇ ਕਰਾਈ, ਇਹਨਾਂ ਨੇ ਕਿਹਾ ਅਕਾਲ ਪੁਰਖ ਦੀ ਪ੍ਰਸ਼ੰਸਾ ਦੇ ਵਿੱਚ ਤੁਸੀਂ ਜਿਹੜਾ ਲਿਟਰੇਚਰ ਲਿਖੋ। ਸਿੱਖਾਂ 'ਚ ਇੱਕ ਨਵਾਂ ਜੋਸ਼ ਇਹਨਾਂ ਨੇ ਪੈਦਾ ਕੀਤਾ। ਸਾਹਿਤਕ ਖੇਤਰ ਦੇ ਵਿੱਚ ਇਹਨਾਂ ਦੀ ਅਨਮੁੱਲ ਦੇਣ ਸੀ। ਤੇ ਹੁਣ ਦੇਖੋ, ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ, ਇੱਕ ਤਾਂ ਆਪਾਂ ਕਹਿ ਸਕਦੇ ਹਾਂ ਖਾਲਸਾ ਦੀ ਸਥਾਪਨਾ ਤੋਂ ਪਹਿਲਾਂ ਵਾਲੀਆਂ, ਪੂਰਵ ਖਾਲਸਾ ਕਾਲ ਆਪਾਂ ਕਹਿ ਸਕਦੇ ਹਾਂ, ਜਾਂ ਫਿਰ ਤੁਸੀਂ ਸਾਰੀਆਂ ਹੀ ਇਕੱਠੀਆਂ ਲਿਖ ਸਕਦੇ ਹੋ, ਠੀਕ ਹੈ। ਇੱਕ ਤਾਂ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਪੂਰਵ ਖਾਲਸਾ ਕਾਲ ਦੀਆਂ ਲੜਾਈਆਂ ਨੇ ਤੇ ਬਾਅਦ ਦੇ ਵਿੱਚ ਜਿਹੜਾ ਹੈ ਉੱਤਰ ਖਾਲਸਾ ਕਾਲ ਦੀਆਂ ਲੜਾਈਆਂ, ਠੀਕ ਹੈ। ਤਾਂ ਖਾਲਸਾ ਕਾਲ ਤੇ ਉਹ ਜਿਹੜਾ ਪੂਰਵ ਖਾਲਸਾ ਕਾਲ ਤੇ ਉੱਤਰ ਖਾਲਸਾ ਕਾਲ ਦੋਨੋਂ ਤੁਸੀਂ ਇਕੱਠੀਆਂ ਲਿਖ ਸਕਦੇ ਹੋ, ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮੈਂ ਤੁਹਾਡੇ ਈਜ਼ੀਨੈਸ ਦੇ ਨੂੰ ਧਿਆਨ 'ਚ ਰੱਖ ਕੇ ਦੋ ਵਾਰਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਡਿਵਾਈਡ ਕੀਤਾ। ਗੁਰਗੱਦੀ ਤੇ ਬੈਠਣ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੈਨਾ ਦਾ ਸੰਗਠਨ ਸ਼ੁਰੂ ਕੀਤਾ। ਤੇ ਹੁਣ ਦੇਖੋ, ਇਹ ਟ੍ਰੇਨਿੰਗ ਦਿੰਦੇ ਸੀਗੇ, ਇਹਨਾਂ ਦਾ ਲੜਨਾ ਮੋਟਿਵ ਨਹੀਂ ਸੀ, ਸਿਰਫ ਸਿੱਖ ਕੌਮ ਤਿਆਰ ਕਰਨਾ ਸੀ, ਅਗਰ ਕੋਈ ਪ੍ਰੋਬਲਮ ਆਵੇ ਤਾਂ ਉਸਦਾ ਜਿਹੜਾ ਹੈ ਆਸਾਨੀ ਦੇ ਨਾਲ ਨਿਪਟਾਰਾ ਕੀਤਾ ਜਾ ਸਕੇ। ਤੇ ਆਲੇ ਦੁਆਲੇ ਦੇ ਜਿਹੜੇ ਪਹਾੜੀ ਰਾਜੇ ਸੀਗੇ, ਠੀਕ ਹੈ, ਤਾਂ ਉਹਨਾਂ ਨੂੰ ਇਹ ਖਤਰਾ ਹੋ ਗਿਆ ਵੀ ਇਹ ਜੋਸ਼ ਦੇ ਨਾਲ ਮਤਲਬ ਕਿ ਟ੍ਰੇਨਿੰਗ ਵਗੈਰਾ ਕਰ ਰਿਹਾ, ਹੋ ਸਕਦਾ ਸਾਡੇ ਤੇ ਚੜ੍ਹਾਈ ਕਰੂਗਾ, ਹੈ ਨਾ। ਤਾਂ ਉਹਨਾਂ ਨੂੰ ਆਪਦਾ ਖਤਰਾ ਪੈ ਗਿਆ। ਤਾਂ ਪਹਾੜੀ ਰਾਜੇ ਇਹਨਾਂ ਗਤੀਵਿਧੀਆਂ ਦੇ ਕਰਕੇ ਇਹਨਾਂ ਤੋਂ ਵਿਰੁੱਧ ਹੋ ਗਏ। ਤਾਂ ਭੰਗਾਣੀ ਦੀ ਲੜਾਈ ਜਿਹੜੀ ਹੈ 1688 ਦੇ ਵਿੱਚ ਹੋਈ। ਤਾਂ ਭੰਗਾਣੀ ਦੀ ਲੜਾਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਵਿਚਕਾਰ ਲੜੀ ਜਾਣ ਵਾਲੀ ਪਹਿਲੀ ਲੜਾਈ ਸੀ ਤੇ 22 ਸਤੰਬਰ ਨੂੰ 1688 'ਚ ਲੜੀ ਗਈ। ਤੇ ਇਸ ਲੜਾਈ ਦੇ ਜ਼ਿੰਮੇਵਾਰ ਕਾਰਕ ਬਹੁਤ ਸਾਰੇ ਸੀ, ਕਿਉਂਕਿ ਫੌਜੀ ਤਿਆਰੀਆਂ ਵੇਖ ਕੇ ਪਹਾੜੀ ਰਾਜਿਆਂ ਨੂੰ ਘਬਰਾਹਟ ਹੋ ਗਈ ਤੇ ਇਹਨਾਂ ਨੂੰ ਲੱਗਿਆ ਵੀ ਸਾਡੀ ਆਜ਼ਾਦੀ ਖਤਰੇ 'ਚ ਹੈ, ਇਹਨੇ ਸਾਡੇ ਖਿਲਾਫ ਚੜ੍ਹਾਈ ਕਰ ਜਾਣੀ ਹੈ, ਇੱਕ ਪਾਸੇ ਤਾਂ ਮੁਗਲ ਹੈ, ਇੱਕ ਪਾਸੇ ਇਹ ਆ ਗਿਆ, ਹੈ ਨਾ। ਤੇ ਦੂਜਾ, ਗੁਰੂ ਗੋਬਿੰਦ ਸਿੰਘ ਜੀ ਦੀ ਮੂਰਤੀ ਪੂਜਾ, ਜਾਤੀ ਪ੍ਰਥਾ ਦੇ ਵਿਰੁੱਧ ਜਿਹੜੇ ਸੀ ਗੁਰੂ ਜੀ ਜਿਹੜੇ ਸੀਗੇ ਆਪਣਾ ਪ੍ਰਚਾਰ ਕਰਦੇ ਰਹਿੰਦੇ ਸੀ ਮੂਰਤੀ ਪੂਜਾ ਵਗੈਰਾ ਦੇ, ਹਨਾ। ਤਾਂ ਕਰਕੇ ਜਿਹੜੇ ਸੀਗੇ ਹਿੰਦੂ ਜਿਹੜੇ ਸੀਗੇ ਉਹ ਵੀ ਇਹਨਾਂ ਦੇ ਵਿਰੁੱਧ ਹੋਣੇ ਸ਼ੁਰੂ ਹੋ ਗਏ ਸੀ। ਪਹਾੜੀ ਰਾਜੇ ਕਹਿੰਦੇ ਸੀਗੇ ਵੀ ਸਾਡੇ ਧਰਮ ਦੇ ਵਿੱਚ ਇਹ ਕੌਣ ਬੋਲਣ ਵਾਲਾ ਵੀ ਮੂਰਤੀ ਪੂਜਾ ਨਹੀਂ ਕਰਨੀ ਜਾਂ ਜਾਤੀ ਪ੍ਰਥਾ ਵਗੈਰਾ, ਇਹਦੇ ਬੋਲਣ ਵਾਲਾ ਕੌਣ ਹੈ, ਹਨਾ। ਤਾਂ ਪਹਾੜੀ ਰਾਜੇ ਹਿੰਦੂ ਸੀ, ਸੋ ਓਬਵੀਅਸਲੀ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਸੀਗਾ ਇਹ ਚੀਜ਼ ਦਾ ਪ੍ਰੋਬਲਮ ਕ੍ਰੀਏਟ ਹੋ ਰਹੀ ਸੀ। ਤੇ ਤੀਜਾ, ਇਹ ਪਹਾੜੀ ਰਾਜੇ ਸਿੱਖ ਸੰਗਤਾਂ ਨੂੰ ਬਹੁਤ ਤੰਗ ਕਰਨਾ ਸ਼ੁਰੂ ਇਹਨਾਂ ਨੇ ਕਰਤਾ ਸੀ। ਅਤੇ ਇਹਨਾਂ ਪਹਾੜੀ ਰਾਜੇ ਨੇ ਸਿੱਖ ਸੰਗਤਾਂ ਦੁਆਰਾ ਲਿਆ ਗਏ ਤੋਹਫਿਆਂ ਨੂੰ ਵੀ ਰਸਤੇ 'ਚ, ਹੁਣ ਜਿਹੜੇ ਗੁਰੂ ਜੀ ਲਈ ਤੋਹਫੇ ਲੈ ਕੇ ਆ ਰਹੀ ਹੁੰਦੀਆਂ ਸੀਗੀਆਂ ਸਿੱਖ ਸੰਗਤਾਂ, ਠੀਕ ਹੈ, ਤਾਂ ਇਹਨਾਂ ਨੂੰ ਇਹਨਾਂ ਨੇ ਲੁੱਟਣਾ ਸ਼ੁਰੂ ਕਰਤਾ ਰਸਤੇ 'ਚ ਹੀ ਪਹਾੜੀ ਰਾਜਿਆਂ ਨੇ, ਕਿਉਂਕਿ ਬਹੁਤ ਦੂਰ ਦੂਰ ਤੋਂ ਜਨਤਾ ਆਉਂਦੀ ਸੀਗੀ ਗੁਰੂ ਜੀ ਲਈ ਤੋਹਫੇ ਲੈ ਕੇ, ਘੋੜੇ ਲੈ ਕੇ, ਹਨਾ, ਤੇ ਨਾਲ ਹੀ ਸ਼ਸਤਰ ਲੈ ਕੇ, ਤਾਂ ਇਹਨਾਂ ਨੇ ਲੁੱਟਣਾ ਸ਼ੁਰੂ ਕਰਤਾ ਪਹਾੜੀ ਰਾਜਿਆਂ ਨੇ। ਤਾਂ ਗੁਰੂ ਜੀ ਨੂੰ ਇਹ ਗੱਲ ਪਸੰਦ ਨਹੀਂ ਆਈ ਤੇ ਉਹਨਾਂ ਨੇ ਜਿਹੜਾ ਹੈਗਾ ਇਸ ਚੀਜ਼ ਦੇ ਖਿਲਾਫ ਆਵਾਜ਼ ਚੱਕਣ ਦੀ ਜਿਹੜੀ ਹੈ ਪੂਰਾ ਪੂਰਾ ਇਹਨਾਂ ਨੇ ਜਿਹੜਾ ਸੀਗਾ ਉਹ ਕਰ ਲਿਆ ਸੀਗਾ। ਚੌਥਾ, ਗੁਰੂ ਜੀ ਦੁਆਰਾ ਭੀਮ ਚੰਦ ਨੂੰ ਸਫੇਦ ਹਾਥੀ ਦੇਣ ਤੋਂ ਇਨਕਾਰ ਇਹਨਾਂ ਨੇ ਕਰਤਾ ਸੀਗਾ, ਠੀਕ ਹੈ। ਤੇ ਗੁਰੂ ਜੀ ਨੇ ਇਨਕਾਰ ਕਰਤਾ ਸੀ ਭੀਮ ਚੰਦ ਨੂੰ ਸਫੇਦ ਹਾਥੀ ਦੇਣ ਤੋਂ। ਤਾਂ ਪੰਜਵਾਂ, ਮੁਗਲ ਸਰਕਾਰ ਨੇ ਵੀ ਇਹਨਾਂ ਪਹਾੜੀ ਰਾਜਿਆਂ ਨੂੰ ਗੁਰੂ ਸਾਹਿਬ ਵਿਰੁੱਧ ਕਾਰਵਾਈ ਕਰਨ ਲਈ ਭੜਕਾਉਣਾ ਸ਼ੁਰੂ ਕਰਤਾ। ਤਾਂ ਮੁਗਲ ਦੇ ਜਿਹੜੇ ਪਹਾੜੀ ਰਾਜੇ ਸੀ, ਉਹ ਇਕੱਠੇ ਹੋ ਗਏ। ਛੇਵਾਂ, ਕਹਿਲੂਰ ਦੇ ਸ਼ਾਸਕ ਭੀਮ ਚੰਦ ਨੇ ਸ਼੍ਰੀਨਗਰ ਦੇ ਸ਼ਾਸਕ ਫਤਿਹ ਸ਼ਾਹ ਦੀ ਅਗਵਾਈ ਹੇਠ ਪਹਾੜੀ ਰਾਜਿਆਂ ਨੂੰ ਇੱਕ ਗੱਠਜੋੜ ਨੇ ਭੰਗਾਣੀ ਦੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਉੱਤੇ ਇਹਨਾਂ ਨੇ ਹਮਲਾ ਕਰਤਾ। ਇਸ ਲੜਾਈ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਦੀ ਜਿਹੜੀ ਫੌਜ ਸੀਗੀ, ਸਿੱਖਾਂ ਦੀ ਫੌਜ, ਤਾਂ ਇਹਨਾਂ ਨੇ ਪਠਾਨ ਸੈਨਿਕ ਗੁਰੂ ਸਾਹਿਬ ਨੂੰ ਧੋਖਾ ਦੇ ਗਏ। ਜਿਹੜੇ ਗੁਰੂ ਜੀ ਦੇ ਪਠਾਨ ਸੈਨਿਕ ਵਿੱਚ ਭਰਤੀ ਕੀਤੇ ਹੋਏ ਸੀ ਇਹਨਾਂ ਨੇ, ਤਾਂ ਇਹ ਜਿਹੜੇ ਸੀਗੇ ਧੋਖਾ ਦੇ ਗਏ। ਅਜਿਹੇ ਸਮੇਂ ਸਢੌਰਾ ਦਾ ਪੀਰ ਬੁੱਧੂ ਸ਼ਾਹ ਗੁਰੂ ਸਾਹਿਬ ਦੀ ਸਹਾਇਤਾ ਲਈ ਆਪਣੇ ਚਾਰੋਂ ਪੁੱਤਰ ਅਤੇ 700 ਸੈਨਿਕ ਲੈ ਕੇ ਰਣ ਦੇ ਮੈਦਾਨ 'ਚ ਪਹੁੰਚ ਗਿਆ। ਇਸ ਲੜਾਈ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਸੁਪੁੱਤਰੀ ਬੀਬੀ ਵੀਰੋ ਦੇ ਪੰਜ ਪੁੱਤਰਾਂ ਨੇ ਬੜੀ ਬਹਾਦਰੀ ਵਿਖਾਈ ਅਤੇ ਇਸ ਲੜਾਈ ਦੇ ਵਿੱਚ ਪਹਾੜੀ ਰਾਜਿਆਂ ਦੇ ਬਹੁਤ ਸਾਰੇ ਸੈਨਿਕ ਅਤੇ ਬਹੁਤ ਸਾਰੇ ਜਿਹੜੇ ਨੇਤਾ ਸੀਗੇ ਮਾਰੇ ਗਏ ਸੀਗੇ ਅਤੇ ਫਤਿਹ ਸ਼ਾਹ ਲੜਾਈ ਦੇ ਮੈਦਾਨ 'ਚੋਂ ਨੱਠ ਗਏ। ਤਾਂ ਗੁਰੂ ਜੀ ਦੀ ਜਿੱਤ ਹੋਈ ਤੇ ਇਸ ਜਿੱਤ ਦੇ ਨਾਲ ਮਾਨ ਸਤਿਕਾਰ ਦੀ ਜਿਹੜੀ ਹੈ ਗੁਰੂ ਜੀ ਤੇ ਵਾਧਾ ਹੋ ਗਿਆ ਤੇ ਪਲੱਸ ਸਿੱਖ ਕੌਮ ਨੂੰ ਵੀ ਜਿਹੜਾ ਸੀ ਹੌਸਲਾ ਮਿਲ ਗਿਆ। ਨਦੌਣ ਦੀ ਲੜਾਈ, ਤਾਂ ਇਹ 1690 'ਚ ਹੋਈ ਸੀ 20 ਮਾਰਚ ਨੂੰ। ਭੰਗਾਣੀ ਦੇ ਲੜਾਈ ਤੋਂ ਬਾਅਦ ਦੇ ਵਿੱਚ ਪਹਾੜੀ ਰਾਜਿਆਂ ਨੂੰ ਜਿਹੜਾ ਸੀਗਾ ਗੁਰੂ ਸਾਹਿਬ ਜੀ ਨਾਲ ਮਿੱਤਰਤਾ ਇਹਨਾਂ ਨੇ ਕਰ ਲਈ ਅਤੇ ਗੁਰੂ ਸਾਹਿਬ ਜੀ ਨੂੰ ਪੌਂਟਾ ਛੱਡ ਕੇ ਮੁੜ ਅਨੰਦਪੁਰ ਸਾਹਿਬ ਗੁਰੂ ਜੀ ਆ ਗਏ, ਠੀਕ ਹੈ। ਤਾਂ ਇਹਨਾਂ ਨੇ ਮਿੱਤਰਤਾ ਕਰ ਲਈ ਸੀ ਲੜਾਈ ਤੋਂ ਹਾਰ ਕੇ ਪਹਾੜੀ ਰਾਜਿਆਂ ਨੇ। ਤਾਂ ਆਪਣੀ ਸਥਿਤੀ ਮਜ਼ਬੂਤ ਕਰਨ ਦੇ ਉਦੇਸ਼ ਨਾਲ ਗੁਰੂ ਸਾਹਿਬ ਨੇ ਇੱਥੇ ਆ ਕੇ ਜਿਹੜਾ ਸੀਗਾ ਅਨੰਦਪੁਰ, ਆਨੰਦਗੜ੍ਹ ਦਾ ਲੋਹਗੜ੍ਹ, ਫਤਿਹਗੜ੍ਹ, ਕੇਸਗੜ੍ਹ ਦੇ ਚਾਰ ਕਿਲ੍ਹਿਆਂ ਦੀ ਉਸਾਰੀ ਕਰਵਾਈ। ਇਸ ਸਮੇਂ ਔਰੰਗਜ਼ੇਬ ਦੱਖਣ ਦੀਆਂ ਲੜਾਈਆਂ 'ਚ ਉਲਝਿਆ ਹੋਇਆ ਸੀ। ਤਾਂ ਇਹ ਮੌਕਾ ਵੇਖ ਕੇ ਪਹਾੜੀ ਸ਼ਾਸਕਾਂ ਨੇ ਕੀ ਕੀਤਾ? ਮੁਗਲਾਂ ਨੂੰ ਦਿੱਤਾ ਜਾਣ ਵਾਲਾ ਸਾਲਾਨਾ ਜਿਹੜਾ ਕਰ ਸੀ ਬੰਦ ਕਰਤਾ। ਜਦੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਇਹ ਜਿਹੜੇ ਪਹਾੜੀ ਰਾਜੇ ਨੇ ਇਹ ਮੈਨੂੰ ਕਰ ਨਹੀਂ ਦੇ ਰਹੇ ਹੈਗੇ ਖਿਰਾਜ, ਤਾਂ ਉਸਨੇ ਜੰਮੂ ਦੇ ਸੂਬੇਦਾਰ ਮੀਆਂ ਖਾਂ ਨੂੰ ਇਹਨਾਂ ਪਹਾੜੀ ਰਾਜਿਆਂ ਨੂੰ ਸਬਕ ਸਿਖਾਉਣ ਲਈ ਭੇਜਿਆ। ਮੀਆਂ ਖਾਂ ਨੇ ਫੌਰਨ ਆਪਣੇ ਇੱਕ ਜਰਨੈਲ ਆਲਿਫ ਖਾਂ ਦੇ ਅਧੀਨ ਮੁਗਲਾਂ ਦੀ ਇੱਕ ਭਾਰੀ ਫੌਜ ਜਿਹੜੀ ਸੀ ਇਹਨਾਂ ਪਹਾੜੀ ਰਾਜੇ ਦੇ ਵਿਰੁੱਧ ਕਾਰਵਾਈ ਕਰਨ ਲਈ ਭੇਜਤੀ। ਅਜਿਹੇ ਜਿਹੜਾ ਬਹੁਤ ਹੀ ਜ਼ਿਆਦਾ ਨਾਜ਼ੁਕ ਟਾਈਮ ਪੀਰੀਅਡ ਦੇ ਵਿੱਚ ਭੀਮ ਚੰਦ ਨੇ ਗੁਰੂ ਸਾਹਿਬ ਨੂੰ ਜਿਹੜਾ ਸੀ ਮਦਦ ਲਈ ਬੁਲਾਇਆ, ਮਦਦ ਲਈ ਕਿਹਾ। ਗੁਰੂ ਸਾਹਿਬ ਨੇ ਜਿਹੜਾ ਸੀਗਾ ਬੇਨਤੀ ਪ੍ਰਵਾਨ ਕਰ ਲਈ ਤੇ ਆਪ ਜਿਹੜੇ ਸੀਗੇ ਕੁਝ ਆਪਣੇ ਚੋਣਵੇਂ ਚੋਣਵੇਂ ਜਿਹੜੇ ਬਹੁਤ ਬਹਾਦਰ ਸਿੱਖ ਸੀ, ਉਹਨਾਂ ਨੂੰ ਨਾਲ ਲੈ ਕੇ ਉੱਥੇ ਪਹੁੰਚ ਗਏ। ਤਾਂ 20 ਮਾਰਚ 1690 ਨੂੰ ਕਾਂਗੜੇ ਤੋਂ ਲਗਭਗ 30 ਕਿਲੋਮੀਟਰ ਦੂਰ ਨਦੌਣ ਵਿਖੇ ਭੀਮ ਚੰਦ ਤੇ ਆਲਿਫ ਖਾਂ ਦੀਆਂ ਫੌਜਾਂ ਵਿਚਕਾਰ ਲੜਾਈ ਸ਼ੁਰੂ ਹੋ ਗਈ ਤੇ ਇਸ ਲੜਾਈ ਦੇ ਵਿੱਚ ਕਾਂਗੜਾ ਦੇ ਰਾਜੇ ਕਿਰਪਾਲ ਚੰਦ ਨੇ ਆਲਿਫ ਖਾਂ ਦਾ ਸਾਥ ਦਿੱਤਾ। ਦੇਖੋ, ਰਾਜਿਆਂ ਦੀ ਹੀ ਆਪਸ 'ਚ ਪਹਾੜੀ ਰਾਜਿਆਂ ਦੀ ਬਣਦੀ ਨਹੀਂ ਸੀ। ਤਾਂ ਇੱਕ ਰਾਜੇ ਕਿਰਪਾਲ ਚੰਦ ਨੇ ਜਿਹੜਾ ਸੀ ਆਲਿਫ ਖਾਨ ਦਾ ਸਾਥ ਦਿੱਤਾ। ਇਸ ਲੜਾਈ 'ਚ ਗੁਰੂ ਸਾਹਿਬ ਤੇ ਬਹੁਤ ਹੀ ਜ਼ਿਆਦਾ, ਦੇਖੋ, ਸਿੱਖ ਵੀ ਮਾਰੇ ਗਏ ਤੇ ਨਾਲ ਹੀ ਪਹਾੜੀ ਰਾਜਿਆਂ ਦੇ ਵੀ ਜਿਹੜੇ ਸੀਗੇ ਸੈਨਿਕ ਮਾਰੇ ਗਏ। ਤੇ ਇਸ ਲੜਾਈ 'ਚ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੱਖਾਂ ਨੇ ਆਪਣੀ ਬਹਾਦਰੀ ਦੇ ਜੌਹਰ ਵਿਖਾਏ ਨੇ। ਆਲਿਫ ਖਾਂ ਤੇ ਉਸਦੇ ਸੈਨਿਕਾਂ ਨੂੰ ਰਣਭੂਮੀ 'ਚੋਂ ਭੱਜਣ ਲਈ ਮਜਬੂਰ ਕੀਤਾ ਤੇ ਨਾਲ ਹੀ ਜਿਹੜਾ ਸੀ ਪਹਾੜੀ ਰਾਜਿਆਂ ਨੂੰ ਵੀ ਜਿੱਤ ਪ੍ਰਾਪਤ ਹੋਈ, ਭੀਮ ਚੰਦ ਤੇ ਹੋਰ ਜਿੰਨੇ ਪਹਾੜੀ ਰਾਜੇ ਸੀਗੇ। ਤੇ ਇਸ ਲੜਾਈ ਤੋਂ ਬਾਅਦ ਪਹਾੜੀ ਰਾਜਿਆਂ ਨੇ ਦੇਖੋ, ਇਹਨਾਂ ਨੇ ਜਿਹੜਾ ਹੈਗਾ ਬੁਲਾਇਆ ਗੁਰੂ ਜੀ ਨੂੰ ਵੀ ਹਾਂ, ਸਾਡੇ ਤੇ ਆਹ ਵਿਪਤਾ ਆ ਗਈ। ਗੁਰੂ ਜੀ ਨੇ ਸਾਥ ਦਿੱਤਾ। ਉਸ ਤੋਂ ਬਾਅਦ 'ਚ ਇਹਨਾਂ ਨੇ ਕੀ ਕਰਤਾ? ਵਿਸ਼ਵਾਸਘਾਤ। ਫਿਰ ਦੁਬਾਰਾ ਜਿਹੜਾ ਇਹ ਮੁਗਲਾਂ ਦੇ ਵਿੱਚ ਜਾ ਕੇ ਜਿਹੜਾ ਸੀ ਇਹਨਾਂ ਨੇ ਸੰਧੀ ਕਰ ਲਈ, ਜਿਹੜੇ ਆਪਣੇ ਪਹਾੜੀ ਰਾਜੇ ਸੀਗੇ, ਠੀਕ ਹੈ। ਤਾਂ ਖਾਨਜ਼ਾਦਾ ਦੀ ਮੁਹਿੰਮ 1694 ਦੇ ਵਿੱਚ। ਹੁਣ ਦੇਖੋ, ਗੁਰੂ ਜੀ ਦੀ ਜਿਹੜੀ ਲੋਕਪ੍ਰਿਯਤਾ ਸੀਗੀ, ਇਹ ਵੱਧ ਰਹੀ ਸੀ, ਤਾਂ ਇਹ ਮੁਗਲਾਂ ਲਈ ਵੀ ਚਿੰਤਾ ਦਾ ਵਿਸ਼ਾ ਬਣ ਗਈ। ਉਸ ਟਾਈਮ ਔਰੰਗਜ਼ੇਬ ਮੁਗਲ ਜਿਹੜਾ ਸੀ ਗੱਦੀ 'ਤੇ ਬਿਰਾਜਮਾਨ ਸੀ। ਉਸ ਦੇ ਹੁਕਮ 'ਤੇ ਲਾਹੌਰ ਦੇ ਸੂਬੇਦਾਰ ਦਿਲਾਵਰ ਖਾਨ ਨੇ ਆਪਣੇ ਪੁੱਤਰ ਖਾਨਜ਼ਾਦਾ ਰੁਸਤਮ ਖਾਂ ਦੇ ਅਧੀਨ ਗੁਰੂ ਜੀ ਦੇ ਵਿਰੁੱਧ ਇੱਕ ਫੌਜ ਭੇਜੀ। ਰਾਤ ਦੇ ਹਨੇਰੇ 'ਚ ਹਮਲਾ ਕਰਨ ਦੀ ਯੋਜਨਾ ਬਣਾਈ, ਪਰ ਜਦੋਂ ਰਾਤ ਨੂੰ ਪਹਿਰਾ ਇੱਕ ਬੰਦਾ ਦੇ ਰਿਹਾ ਸੀਗਾ ਸਿੱਖ, ਤਾਂ ਉਸਨੂੰ ਜਦੋਂ ਖਬਰ ਮਿਲੀ ਤਾਂ ਉਸਨੇ ਇਹ ਸੂਚਨਾ ਸਿੱਖਾਂ ਨੂੰ ਦੇਤੀ ਅੰਦਰ ਜਾ ਕੇ। ਤੇ ਸਿੱਖਾਂ ਦੇ ਜੈਕਾਰੇ ਦੀ ਆਵਾਜ਼ ਸੁਣ ਕੇ, ਉੱਚੀ ਉੱਚੀ ਜਿਹੜੀਆਂ ਸੀਗੀਆਂ, ਮਤਲਬ ਜੈਕਾਰੇ ਦੀ ਆਵਾਜ਼ ਜਦੋਂ ਇਹਨਾਂ ਨੇ ਸੁਣੀ, ਤਾਂ ਜਿਹੜੀਆਂ ਮੁਗਲ ਸੈਨਿਕ ਸੀ ਉਹ ਡਰ ਗਏ। ਉਹਨਾਂ ਨੂੰ ਤਾਂ ਐਂ ਸੀ ਵੀ ਬਹੁਤ ਘੱਟ ਸਿੱਖ ਹੋਣਗੇ, ਲੇਕਿਨ ਜੈਕਾਰਿਆਂ ਤੋਂ ਉਹਨਾਂ ਨੂੰ ਇਹ ਹੋ ਗਿਆ ਕਿ ਬਹੁਤ ਜ਼ਿਆਦਾ ਅੰਦਰ ਸਿੱਖ ਨੇ, ਤਾਂ ਇਸ ਕਰਕੇ ਉਹ ਜਿਹੜਾ ਹੈ ਡਰ ਕੇ ਹੀ ਭੱਜ ਗਏ ਉੱਥੋਂ। ਕੁਝ ਹੋਰ ਸੈਨਿਕ ਮੁਹਿੰਮਾਂ 1695 ਤੋਂ 96 ਤੱਕ। ਤਾਂ ਗੁਰੂ ਜੀ ਦੀ ਸ਼ਕਤੀ ਨੂੰ ਕੁਚਲਣ ਲਈ ਮੁਗਲਾਂ ਨੇ ਹੁਸੈਨ ਖਾਂ, ਜੁਝਾਰ ਸਿੰਘ ਅਤੇ ਸ਼ਹਿਜ਼ਾਦਾ ਮੁਅੱਜ਼ਮ ਦੇ ਅਧੀਨ ਜਿਹੜਾ ਹੈ ਕੁਝ ਸੈਨਿਕ ਮੁਹਿੰਮਾਂ ਜਿਹੜੀਆਂ ਸੀਗੀਆਂ ਭੇਜੀਆਂ ਸੀ। ਇਹ ਸਾਰੀਆਂ ਮੁਹਿੰਮਾਂ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੀਆਂ ਸੀ ਸਫਲ ਰਹੀਆਂ ਤੇ ਗੁਰੂ ਜੀ ਦੀ ਸ਼ਕਤੀ ਜਿਹੜੀ ਸੀਗੀ ਕਾਇਮ ਰਹੀ। ਹੁਣ ਦੇਖੋ, ਉੱਤਰ ਖਾਲਸਾ ਕਾਲ ਦੀਆਂ ਲੜਾਈਆਂ। ਆਪਾਂ ਹੁਣ ਖਾਲਸਾ ਪੰਥ ਦੀ ਸਿਰਜਣਾ ਤੋਂ ਪਹਿਲਾਂ ਵਾਲੀਆਂ ਲੜਾਈਆਂ ਪੜ੍ਹੀਆਂ ਨੇ, ਹੁਣ ਬਾਅਦ ਵਾਲੀਆਂ ਲੜਾਈਆਂ ਪੜ੍ਹਾਂਗੇ। ਤਾਂ ਕਿਉਂਕਿ ਦੇਖੋ, ਖਾਲਸਾ ਪੰਥ ਦੀ ਸਥਾਪਨਾ ਹੋ ਗਈ ਸੀਗੀ 1699 ਦੇ ਵਿੱਚ, ਤਾਂ ਇਸ ਕਰਕੇ ਜਿਹੜੇ ਸੀ ਮੁਗਲਾਂ ਦੇ ਵਿੱਚ ਵੀ ਆਕਰੋਸ਼ ਸੀਗਾ, ਪਹਾੜੀ ਰਾਜਿਆਂ ਦੇ ਵਿੱਚ ਵੀ। ਹੁਣ ਤਾਂ ਸ਼ਕਤੀ ਇਹਨਾਂ ਦੀ ਹੋਰ ਵੀ ਵਧਣੀ ਸ਼ੁਰੂ ਹੋ ਗਈ ਤੇ ਹੁਣ ਇਹਨਾਂ ਨੇ ਜਿਹੜੀਆਂ ਫੌਜ ਜਿਹੜੀ ਹੈ ਹੋਰ ਵੀ ਜ਼ਿਆਦਾ ਵੱਧ ਗਈ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਜਿਹੜੀ ਹੈਗੀ ਹੈ 1701 ਦੇ ਵਿੱਚ ਹੋਈ ਹੈ। ਤਾਂ 1699 ਦੇ ਵਿੱਚ ਖਾਲਸਾ ਪੰਥ ਦੀ ਸਿਰਜਣਾ ਤੋਂ ਬਾਅਦ ਵੱਡੀ ਗਿਣਤੀ 'ਚ ਲੋਕ ਜਿਹੜੇ ਸੀ ਹਿੰਦੂ, ਸਿੱਖ, ਮੁਸਲਮਾਨ, ਠੀਕ ਹੈ, ਸਿੱਖ ਧਰਮ 'ਚ ਜਿਹੜੇ ਸੀ ਸ਼ਾਮਲ ਹੋਣ ਲੱਗੇ ਸੀ। ਪ੍ਰਸਿੱਧੀ ਜਿਹੜੀ ਸੀ ਦੂਰ ਦੂਰ ਤੱਕ ਫੈਲ ਗਈ। ਪਹਾੜੀ ਰਾਜਿਆਂ ਨੂੰ ਫੇਰ ਘਬਰਾਹਟ ਹੋਣ ਲੱਗੀ। ਤਾਂ ਕਹਿਲੂਰ ਦੇ ਰਾਜੇ ਭੀਮ ਚੰਦ, ਜਿਸ ਦੀ ਰਿਆਸਤ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਸਥਿਤ ਸੀ, ਜਿਹਦੀ ਰਿਆਸਤ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਸਥਿਤ ਸੀਗਾ, ਤੇ ਇਸਨੇ ਗੁਰੂ ਸਾਹਿਬ ਨੂੰ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਲਈ ਕਿਹਾ। ਹੁਣ ਦੇਖੋ, ਕਹਿਲੂਰ ਦੇ ਰਾਜੇ ਜਿਹਦੀ ਰਿਆਸਤ ਦੇ ਵਿੱਚ ਹੀ ਸ਼੍ਰੀ ਅਨੰਦਪੁਰ ਸਾਹਿਬ ਆਉਂਦਾ ਸੀ, ਜਿੱਥੇ ਗੁਰੂ ਜੀ ਵੀ ਸੀਗੇ, ਠੀਕ ਹੈ, ਤਾਂ ਇਹਨੇ ਗੁਰੂ ਜੀ ਨੇ ਕਿਹਾ ਵੀ ਇਹ ਤਾਂ ਮੇਰਾ ਏਰੀਆ, ਤੂੰ ਛੱਡ ਦੇ। ਤਾਂ ਗੁਰੂ ਸਾਹਿਬ ਨੇ ਅਜਿਹਾ ਕਰਨ ਤੋਂ ਸਪਸ਼ਟ ਇਨਕਾਰ ਕਰਤਾ। ਤਾਂ ਉਹਨਾਂ ਦਾ ਕਹਿਣਾ ਸੀ ਕਿ ਗੁਰੂ ਤੇਗ ਬਹਾਦਰ ਜੀ ਨੇ ਇਹ ਜ਼ਮੀਨ ਉਚਿਤ ਮੁੱਲ ਲੈ ਕੇ ਖਰੀਦੀ ਹੈ, ਵੀ ਅਸੀਂ ਤਾਂ ਇਹ ਮੁੱਲ ਖਰੀਦੀ ਹੈ, ਵੀ ਮੈਂ ਇੱਥੇ ਕਿਉਂ ਜਾਵਾਂ, ਹੋਏਗੀ ਤੇਰੀ ਰਿਆਸਤ ਪਰ ਮੈਂ ਤਾਂ ਮੁੱਲ ਖਰੀਦੀ ਪਈ ਹੈ। ਇਸ ਲਈ ਜਿਹੜਾ ਸੀ ਭੀਮ ਚੰਦ ਨੇ ਹੋਰ ਗਿੱਟ-ਪਿੱਟ ਕੀਤੀ ਪਹਾੜੀ ਰਾਜਿਆਂ ਦੇ ਨਾਲ। 1701 ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਤੇ ਹਮਲਾ ਕਰਤਾ ਤੇ ਇਹ ਹਮਲਾ ਕਾਫੀ ਦਿਨਾਂ ਤੱਕ ਜਾਰੀ ਰਿਹਾ। ਕਿਲ੍ਹੇ ਦੇ ਅੰਦਰ ਭਾਵੇਂ ਸਿੱਖਾਂ ਦੀ ਗਿਣਤੀ ਘੱਟ ਸੀ, ਪਰ ਇਹਨਾਂ ਨੇ ਮੁਕਾਬਲਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਤੇ ਪਹਾੜੀ ਰਾਜਿਆਂ ਨੂੰ ਸਫਲਤਾ ਮਿਲਣ ਦੀ ਜਦੋਂ ਕੋਈ ਆਸ ਨਾ ਰਹੀ ਤਾਂ ਉਹਨਾਂ ਨੇ ਜਿਹੜਾ ਸੀ ਗੁਰੂ ਜੀ ਨਾਲ ਸੰਧੀ ਕਰ ਲਈ। ਤੇ ਚਾਲ ਸੀਗੀ ਇਹ ਸਿਰਫ ਇੱਕ ਸੰਧੀ ਕਰਨ ਦੀ ਅਤੇ ਉਹ ਮੌਕਾ ਵੇਖ ਕੇ ਗੁਰੂ ਜੀ ਤੇ ਵੱਡਾ ਹਮਲਾ ਕਰਨਾ ਚਾਹੁੰਦੇ ਸੀਗੇ। ਸ਼੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ 1704 ਦੇ ਵਿੱਚ। ਤਾਂ ਪਹਾੜੀ ਰਾਜਿਆਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਆਪਣੀਆਂ ਲਗਾਤਾਰ ਹਾਰਾਂ ਦਾ ਅਪਮਾਨ ਲੈਣ ਲਈ, ਸੌਰੀ, ਅਪਮਾਨ ਦਾ ਬਦਲਾ ਲੈਣਾ ਇਹ ਚਾਹੁੰਦੇ ਸੀਗੇ ਵੀ ਸਾਡੀ ਜਿਹੜਾ ਇਸਨੇ ਇੱਕ ਸਿੱਖ ਹੋ ਕੇ, ਠੀਕ ਹੈ, ਥੋੜ੍ਹੀ ਜਿਹੀ ਸਿੱਖ ਸੈਨਿਕਾਂ ਦੇ ਨਾਲ ਇਸਨੇ ਸਾਡੇ ਤੇ ਜਿਹੜਾ ਹੈ ਇੰਨੇ ਰਾਜਿਆਂ ਤੇ ਚੜ੍ਹਾਈ ਕੀਤੀ ਹੈਗੀ ਹੈ ਤੇ ਅਸੀਂ ਜਿਹੜਾ ਹਾਰੇ ਹਾਂ, ਤੇ ਇਸ ਅਪਮਾਨ ਦਾ ਇਹ ਬਦਲਾ ਲੈਣਾ ਚਾਹੁੰਦੇ ਸੀ ਗੁਰੂ ਜੀ ਤੋਂ। ਤਾਂ ਇਸ ਉਦੇਸ਼ ਦੇ ਨਾਲ ਉਹਨਾਂ ਨੇ ਮੁਗਲਾਂ ਨਾਲ ਮਿਲ ਕੇ 1704 ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੇ ਕਿਲ੍ਹੇ ਦੇ ਉੱਤੇ ਦੂਜੀ ਵਾਰ ਹਮਲਾ ਕੀਤਾ। ਪਹਿਲੀ ਵਾਰ ਤਾਂ ਜਿਹੜਾ ਹੈ ਡਟ ਕੇ ਸਿੱਖਾਂ ਨੇ ਮੁਕਾਬਲਾ ਕੀਤਾ, ਲੜਦੇ ਰਹੇ। ਫਿਰ ਇਹ ਆਪਣੇ ਆਪ ਹੀ ਇਹਨਾਂ ਨੇ ਕਹਿ ਤਾ ਵੀ ਅਸੀਂ ਤਾਂ ਸੰਧੀ ਕਰਾਂਗੇ, ਹੈ ਨਾ, ਪਹਾੜੀ ਰਾਜਿਆਂ ਨੇ। ਤਾਂ ਗੁਰੂ ਜੀ ਨੇ ਸੰਧੀ ਕਰ ਲਈ, ਪਰ ਸੰਧੀ ਦੇ ਪਿੱਛੇ ਕੀ ਰੀਜ਼ਨ ਸੀ ਇਹਨਾਂ ਦਾ ਕਿ ਅਸੀਂ ਜਿਹੜਾ ਹੈ ਦੁਬਾਰਾ ਹਮਲਾ ਕਰਾਂਗੇ, ਇਹਨਾਂ ਦੇ ਮਨ 'ਚ ਇਹ ਚੀਜ਼ ਸੀ। ਹੁਣ ਦੂਜਾ ਹਮਲਾ ਮੁਗਲਾਂ ਦੀ ਸਹਾਇਤਾ ਨਾਲ ਕੀਤਾ। ਇਸ ਸਾਂਝੀ ਫੌਜ ਨੇ ਕਿਲ੍ਹੇ ਦੇ ਅੰਦਰ ਜਾਣ ਲਈ ਬਹੁਤ ਯਤਨ ਕੀਤੇ, ਪਰ ਸਿੱਖ ਯੋਧਿਆਂ ਨੇ ਇਹਨਾਂ ਦੇ ਸਾਰੇ ਯਤਨਾਂ ਨੂੰ ਅਸਫਲ ਬਣਾਤਾ। ਘੇਰੇ ਦੇ ਲੰਬੇ ਹੋ ਜਾਣ ਕਰਕੇ ਕਿਲ੍ਹੇ ਦੇ ਅੰਦਰ ਜਿਹੜੀ ਰਸਦ ਸੀ, ਰਾਸ਼ਨ ਸੀਗਾ, ਉਹ ਥੁੜਨਾ ਸ਼ੁਰੂ ਕਰਤਾ, ਕਿਉਂਕਿ ਜਿਹੜਾ ਇਹ ਯੁੱਧ ਸੀ ਬਹੁਤ ਟਾਈਮ ਪੀਰੀਅਡ ਤੱਕ ਚੱਲਿਆ ਤੇ ਇਸ ਲਈ ਜਿਹੜਾ ਸੀ ਸਿੱਖਾਂ ਲਈ ਜ਼ਿਆਦਾ ਸਮੇਂ ਤੱਕ ਲੜਨਾ ਬਹੁਤ ਔਖਾ ਹੋ ਗਿਆ। ਜਦੋਂ ਭੁੱਖ ਨਾਲ ਸਿੱਖਾਂ ਦਾ ਸਬਰ ਡੋਲਣ ਲੱਗ ਗਿਆ, ਕਿਉਂਕਿ ਭੁੱਖੇ ਲੜ ਰਹੇ ਸੀ ਅੰਦਰ, ਤਾਂ ਕੁਝ ਸਿੱਖਾਂ ਨੇ ਗੁਰੂ ਸਾਹਿਬ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾਣ ਦੀ ਬੇਨਤੀ ਕੀਤੀ ਤੇ ਗੁਰੂ ਜੀ ਨੇ ਕਿਹਾ ਵੀ ਆਪਾਂ ਕੁਝ ਜਿਹੜਾ ਹੈ ਸੰਘਰਸ਼ ਕੁਝ ਦਿਨ ਹੋਰ ਜਾਰੀ ਰੱਖਦੇ ਹਾਂ। ਤਾਂ ਇਸ ਸਲਾਹ ਨੂੰ ਨਾ ਮੰਨਦੇ ਹੋਏ ਜਿਹੜੇ 40 ਸਿੱਖ ਸੀਗੇ, ਗੁਰੂ ਜੀ ਨੂੰ ਬੇਦਾਵਾ ਦੇ ਕੇ, ਠੀਕ ਹੈ, ਲਿਖ ਕੇ ਵੀ ਭਾਈ ਅਸੀਂ ਜਿਹੜਾ ਹੈਗਾ ਬੇਦਾਵਾ ਲਿਖ ਕੇ ਜਾਂਦੇ ਹਾਂ ਵੀ ਅਸੀਂ ਜਿਹੜਾ ਹੈ ਕਿਲ੍ਹਾ ਛੱਡ ਕੇ ਜਾਣਾ ਚਾਹੁੰਦੇ ਹਾਂ। ਦੂਜੇ ਪਾਸੇ ਇੰਨੇ ਲੰਬੇ ਸਮੇਂ ਦੇ ਘੇਰੇ ਕਰਕੇ ਸਾਂਝੀ ਫੌਜ ਵੀ ਬੜੀ ਪਰੇਸ਼ਾਨ ਸੀ ਵੀ ਹਨਾ ਵੀ ਇੰਨੀ ਦੇਰ ਤੋਂ ਅਸੀਂ ਵੀ ਫਸੇ ਹੋਏ ਹਾਂ, ਜਿਹੜੀ ਸਾਂਝੀ ਪਹਾੜੀ ਰਾਜੇ ਤੇ ਮੁਗਲਾਂ ਦੀ ਸੀਗੀ ਸੈਨਾ, ਤੇ ਅੰਦਰ ਵੀ ਜਿਹੜੇ ਸਿੱਖ ਪਰੇਸ਼ਾਨ ਸੀ ਕਿਉਂਕਿ ਰਸ਼ਦ ਜਿਹੜੀ ਸੀਗੀ, ਰਾਸ਼ਨ ਖਤਮ ਹੋ ਗਿਆ ਸੀ। ਤਾਂ ਜਿਹੜੀ ਬਾਹਰ ਜਿਹੜੀ ਸਾਂਝੀ ਫੌਜ ਸੀ, ਉਹ ਵੀ ਬੜੀ ਪਰੇਸ਼ਾਨ ਵੀ ਇੰਨੇ ਟਾਈਮ ਪੀਰੀਅਡ ਤੋਂ ਜਿਹੜੀ ਹੈਗੀ ਹੈ ਲੜਾਈ ਚੱਲ ਰਹੀ ਹੈਗੀ ਹੈ, ਹਨਾ, ਅਸੀਂ ਬਾਹਰ ਵੇਟ ਕਰਦੇ ਹੈਗੇ ਹਾਂ ਬਹੁਤ, ਕਿਉਂਕਿ ਕਾਫੀ ਮੰਥ ਲੱਗ ਗਏ ਸੀਗੇ। ਤਾਂ ਉਹਨਾਂ ਨੇ ਕੁਰਾਨ ਅਤੇ ਗਊਆਂ ਦੀਆਂ ਸਹੁੰਆਂ ਚੁੱਕ ਕੇ ਗੁਰੂ ਸਾਹਿਬ ਨੂੰ ਭਰੋਸਾ ਦਿਵਾਇਆ ਕਿ ਜੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਉਹ ਛੱਡ ਦੇਣਗੇ ਤਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਤਾਂ ਗੁਰੂ ਸਾਹਿਬ ਜੀ ਨੂੰ ਇਹਨਾਂ ਸਹੁੰਆਂ, ਕਿਉਂਕਿ ਬਾਰ-ਬਾਰ ਜਿਹੜਾ ਹੈਗਾ ਇਹਨਾਂ ਨੂੰ ਧੋਖਾ ਦੇ ਰਹੇ ਸੀ ਪਹਾੜੀ ਰਾਜੇ, ਤਾਂ ਗੁਰੂ ਜੀ ਨੇ ਇਤਬਾਰ ਨਹੀਂ ਕੀਤਾ। ਪਰ ਮਾਤਾ ਗੁਜਰੀ ਜੀ ਅਤੇ ਹੋਰ ਸਿੱਖਾਂ ਨੇ ਬੇਨਤੀ ਕੀਤੀ ਵੀ ਰਾਸ਼ਨ ਵੀ ਖਤਮ ਹੈ, ਵੀ ਆਪਾਂ ਜਿਹੜਾ ਹੈਗਾ ਕਰ ਲੈਂਦੇ। ਤਾਂ ਵੀ ਇਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਤਾ। ਸਰਸਾ ਦੀ ਲੜਾਈ 1704 ਦੇ ਵਿੱਚ। ਹੁਣ ਦੇਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਤਾ ਤਾਂ ਮੁਗਲ ਸੈਨਿਕਾਂ ਨੇ ਗੁਰੂ ਜੀ ਤੋਂ ਫਿਰ ਤੋਂ ਹਮਲਾ ਕਰਤਾ। ਸ਼ਾਹੀ ਫੌਜ ਅਤੇ ਸਿੱਖਾਂ ਵਿਚਾਲੇ ਸਰਸਾ ਦੀ ਲੜਾਈ ਜਿਹੜੀ ਸੀਗੀ ਹੋਈ ਸੀ ਸਰਸਾ ਨਦੀ ਦੇ ਕਿਨਾਰੇ। ਉਸ ਸਮੇਂ ਸਰਸਾ ਨਦੀ ਦੇ ਵਿੱਚ ਆਏ ਹੜ੍ਹ ਕਰਕੇ ਸਿੱਖਾਂ 'ਚ ਭਾਜੜ ਮੱਚ ਗਈ ਤੇ ਇਸ ਭਾਜੜ ਦੇ ਵਿੱਚ ਗੁਰੂ ਸਾਹਿਬ ਦੇ ਦੋ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਜਿਹੜੇ ਸੀਗੇ, ਮਾਤਾ ਗੁਜਰੀ ਜੀ ਉਹਨਾਂ ਤੋਂ ਜਿਹੜੇ ਸੀਗੇ ਨਿਖੜ ਗਏ, ਵੱਖ ਹੋ ਗਏ ਅਤੇ ਨਾਲ ਹੀ ਕਾਫੀ ਸਾਰਾ ਜਿਹੜਾ ਲਿਟਰੇਚਰ ਗੁਰੂ ਜੀ ਲੈ ਕੇ ਜਾ ਰਹੇ ਸੀ, ਉਹ ਵੀ ਖਤਮ ਹੋ ਗਿਆ ਸੀਗਾ। ਗੰਗੂ, ਜੋ ਕਿ ਗੁਰੂ ਸਾਹਿਬ ਦਾ ਪੁਰਾਣਾ ਨੌਕਰ ਸੀਗਾ, ਉਹਨੇ ਲਾਲਚ ਵਿੱਚ ਆ ਕੇ ਉਹਨਾਂ ਨੂੰ, ਠੀਕ ਹੈ, ਮਾਤਾ ਗੁਜਰੀ ਜੀ ਨੂੰ ਤੇ ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਹਵਾਲੇ ਕਰਤਾ।
ਤਾਂ ਵਜ਼ੀਰ ਖਾਂ ਨੇ ਜਿਹੜਾ ਹੈ 27 ਦਸੰਬਰ 1704 ਦੇ ਵਿੱਚ ਨੀਹਾਂ 'ਚ ਜਿਹੜਾ ਸੀਗਾ ਇਹਨਾਂ ਦੋਨੋਂ ਨਿੱਕੇ ਨਿੱਕੇ ਬਾਲਕਾਂ ਨੂੰ, ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਜਿਉਂਦੇ ਚਿਣਵਾ ਦਿੱਤਾ ਸੀ, ਜਿਹਦੇ ਕਰਕੇ ਆਪਾਂ ਦਸੰਬਰ ਦੇ ਵਿੱਚ ਜਿਹੜਾ ਹੈਗਾ ਉੱਥੇ ਸ਼ੋਕ ਪ੍ਰਗਟ ਕਰਨ ਜਾਂਦੇ ਹਾਂ। ਚਮਕੌਰ ਦੀ ਲੜਾਈ ਜਿਹੜੀ ਸੀ 22 ਦਸੰਬਰ 1704 ਦੇ ਵਿੱਚ। ਤਾਂ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ 40 ਸਿੱਖਾਂ ਦੇ ਨਾਲ, ਸਿੰਘਾਂ ਦੇ ਨਾਲ 21 ਦਸੰਬਰ 1704 ਨੂੰ ਚਮਕੌਰ ਸਾਹਿਬ ਵਿਖੇ ਪਹੁੰਚੇ। ਗੁਰੂ ਸਾਹਿਬ ਤੇ ਉਹਨਾਂ ਦੇ ਸਿੱਖਾਂ ਦੇ ਵਿਚਕਾਰ ਇੱਕ ਗੜ੍ਹੀ, ਇਹਨਾਂ ਨੇ ਇੱਕ ਗੜ੍ਹੀ ਦੇ ਵਿੱਚ ਜਾ ਕੇ ਜਿਹੜੀ ਸੀ ਸ਼ਰਨ ਲਈ ਸੀ। ਤੇ 22 ਦਸੰਬਰ 1704 ਨੂੰ ਮੁਗਲ ਸੈਨਾ ਨੇ ਗੜ੍ਹੀ 'ਤੇ ਹਮਲਾ ਕਰਤਾ ਤੇ ਇਹ ਬੜੀ ਘਮਸਾਨ ਲੜਾਈ ਸੀ, ਬਹੁਤ ਹੀ ਜ਼ਿਆਦਾ। ਤੇ ਗੁਰੂ ਜੀ ਦੇ ਜਿਹੜੇ ਦੋ ਵੱਡੇ ਸਾਹਿਬਜ਼ਾਦੇ ਸੀਗੇ, ਸਾਹਿਬਜ਼ਾਦਾ ਅਜੀਤ ਸਿੰਘ ਅਤੇ ਜੁਝਾਰ ਸਿੰਘ ਜਿਹੜੇ ਸੀਗੇ, ਬਹਾਦਰੀ ਨਾਲ ਇਹਨਾਂ ਨੇ ਜੌਹਰ ਵਿਖਾਏ ਅਤੇ ਬਹੁਤ ਸਾਰੇ ਮੁਸਲਮਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਤੇ ਅੰਤ ਦੇ ਵਿੱਚ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਦੋਨੋਂ ਲੜਦੇ ਲੜਦੇ ਸ਼ਹੀਦ ਹੋ ਗਏ। ਤਾਂ ਦੇਖੋ, ਛੋਟੇ ਸਾਹਿਬਜ਼ਾਦੇ ਵੱਖ ਹੋ ਗਏ, ਮਾਂ ਵੱਖ ਹੋ ਗਈ ਤੇ ਵੱਡੇ ਸਾਹਿਬਜ਼ਾਦੇ ਲੜਾਈ 'ਚ ਸ਼ਹੀਦ ਹੋ ਗਏ। ਦੇਖੋ, ਕੁਰਬਾਨੀ ਦੇ ਪੁੰਜ ਤਾਂ ਹੀ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਜੀ ਕਹਾਉਂਦੇ ਨੇ। ਜਦੋਂ ਪੰਜ ਸਿੰਘ ਬਾਕੀ ਰਹਿ ਗਏ ਤਾਂ ਉਹਨਾਂ ਨੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਗੁਰੂ ਸਾਹਿਬ ਨੂੰ ਗੜ੍ਹੀ ਛੱਡਣ ਲਈ ਬੇਨਤੀ ਕੀਤੀ ਅਤੇ ਗੁਰੂ ਸਾਹਿਬ ਨੇ ਇਸ ਬੇਨਤੀ ਨੂੰ ਸਿੱਖ ਪੰਥ ਦਾ ਹੁਕਮ ਸਮਝ ਕੇ ਆਪਣੇ ਨਾਲ ਤਿੰਨ ਸਿੰਘਾਂ ਨੂੰ ਲੈ ਕੇ ਗੜ੍ਹੀ ਨੂੰ ਛੱਡਤਾ। ਪਰ ਇਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਦੁਸ਼ਮਣਾਂ ਨੂੰ ਲਲਕਾਰਿਆ ਤੇ ਤਾੜੀ ਵਜਾ ਕੇ ਉੱਥੋਂ ਨਿਕਲੇ, ਪਰ ਗੁਰੂ ਸਾਹਿਬ ਦਾ ਉਹ ਫੌਜਾਂ ਜਿਹੜੀਆਂ ਸੀਗੀਆਂ, ਮੁਗਲ ਫੌਜਾਂ, ਕੁਝ ਵੀ ਨਾ ਵਿਗਾੜ ਸਕੀਆਂ। ਤਾਂ ਮਾਛੀਵਾੜਾ ਦੇ ਵਿੱਚ ਹੁਣ ਦੇਖੋ, ਚਮਕੌਰ ਦੀ ਲੜਾਈ ਤੋਂ ਬਾਅਦ 'ਚ ਮਾਛੀਵਾੜਾ ਦੇ ਜੰਗਲਾਂ 'ਚ ਗੁਰੂ ਜੀ ਜਿਹੜੇ ਸੀਗੇ ਉੱਥੇ ਪਹੁੰਚੇ ਤੇ ਉੱਥੇ ਹੀ ਇਹਨਾਂ ਨੇ ਮਿੱਤਰ ਪਿਆਰੇ ਨੂੰ ਵੀ ਲਿਖਿਆ ਸੀ, ਹੈ ਨਾ। ਤੇ ਬਹੁਤ ਹੀ ਦਿਲ ਨੂੰ ਛੋਹੰਦਾ ਹੋਇਆ ਜਿਹੜਾ ਸੀ ਇਹਨਾਂ ਨੇ ਸ਼ਬਦ ਲਿਖੇ ਸੀ। ਤੋ ਇੱਥੇ ਦੋ ਮੁਸਲਮਾਨ ਭਰਾਵਾਂ ਨਬੀ ਖਾਂ ਅਤੇ ਗਨੀ ਖਾਂ ਨੇ ਗੁਰੂ ਜੀ ਨੂੰ ਇੱਕ ਪਾਲਕੀ 'ਚ ਬਿਠਾ ਕੇ ਮੁਗਲ ਸੈਨਿਕਾਂ ਤੋਂ ਉਹਨਾਂ ਦੀ ਰੱਖਿਆ ਕੀਤੀ ਅਤੇ ਦੀਨਾ ਕਾਂਗੜ ਨਾਮੀ ਸਥਾਨ ਦੇ ਉੱਤੇ ਪਹੁੰਚਣ ਤੇ ਗੁਰੂ ਸਾਹਿਬ ਨੇ ਜ਼ਫਰਨਾਮਾ ਨਾਮਕ ਫਾਰਸੀ ਦੇ ਵਿੱਚ ਇੱਕ ਚਿੱਠੀ ਔਰੰਗਜ਼ੇਬ ਨੂੰ ਲਿਖਵਾਈ ਤੇ ਇਸ ਚਿੱਠੀ ਦੇ ਵਿੱਚ ਜਿਹੜਾ ਹੈ ਜ਼ੁਲਮਾਂ ਦੀ ਬੜੀ ਦਲੇਰੀ ਦੇ ਨਾਲ ਨਿਖੇਧੀ ਕੀਤੀ ਵੀ ਔਰੰਗਜ਼ੇਬ, ਤੂੰ ਆਹ ਚੀਜ਼ਾਂ ਕਰ ਰਿਹਾ, ਵੀ ਇਹ ਸਾਰੀਆਂ ਚੀਜ਼ਾਂ ਤੂੰ ਗਲਤ ਕਰ ਰਿਹਾ, ਸੰਭਲ ਜਾ। ਤਾਂ ਖਿਦਰਾਣਾ, ਸ਼੍ਰੀ ਮੁਕਤਸਰ ਸਾਹਿਬ ਦੀ ਲੜਾਈ ਤਾਂ 1705 ਦੇ ਵਿੱਚ ਖਿਦਰਾਣਾ ਦੀ ਲੜਾਈ, ਇਹ ਇੰਪੋਰਟੈਂਟ ਹੈ ਤੇ ਮੁਕਤਸਰ ਨਾਮ ਕਿਉਂ ਪਿਆ, ਇਹ ਵੀ ਇੰਪੋਰਟੈਂਟ ਆ। ਖਿਦਰਾਣਾ ਦੀ ਲੜਾਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮੁਗਲ ਫੌਜਾਂ ਵਿਚਕਾਰ ਲੜੀ ਜਾਣ ਵਾਲੀ ਆਖਰੀ ਤੇ ਨਿਰਣਾਇਕ ਲੜਾਈ ਸੀ। ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਅਨੇਕਾਂ ਤਕਲੀਫਾਂ ਝੱਲਦੇ ਹੋਏ ਖਿਦਰਾਣਾ ਵਿਖੇ ਪਹੁੰਚੇ ਸੀ। ਜਦੋਂ ਮੁਗਲ ਫੌਜਾਂ ਨੂੰ ਇਸ ਸੰਬੰਧੀ ਪਤਾ ਲੱਗਿਆ ਤਾਂ ਉਹਨਾਂ ਨੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਗੁਰੂ ਸਾਹਿਬ ਤੇ ਖਿਦਰਾਣਾ ਵਿਖੇ ਹਮਲਾ ਕਰਨ ਦੀ ਯੋਜਨਾ ਬਣਾਈ ਤੇ 29 ਦਸੰਬਰ 1705 ਨੂੰ ਇੱਕ ਵਿਸ਼ਾਲ ਸੈਨਾ ਲੈ ਕੇ ਗੁਰੂ ਸਾਹਿਬ ਦੀ ਫੌਜ ਤੇ ਖਿਦਰਾਣਾ ਵਿਖੇ ਹਮਲਾ ਕਰਤਾ। ਸਿੱਖਾਂ ਨੇ ਫੇਰ ਬਹਾਦਰੀ ਦਿਖਾਈ ਅਤੇ ਉਹਨਾਂ ਨੇ ਮੁਗਲ ਫੌਜਾਂ ਦੇ ਬਹੁਤ ਹੀ ਜ਼ਿਆਦਾ, ਕਹਿੰਦੇ ਆ ਵੀ ਛੱਕੇ ਛੁਡਾ ਤੇ ਸੀਗੇ ਤੇ ਉਹ ਲੜਾਈ ਦਾ ਮੈਦਾਨ ਛੱਡ ਕੇ ਜਿਹੜੇ ਸੀਗੇ ਨੱਸ ਤੁਰੇ ਸੀਗੇ ਜਿਹੜੇ ਮੁਗਲ ਸੀਗੇ। ਇਸ ਤਰ੍ਹਾਂ ਗੁਰੂ ਸਾਹਿਬ ਨੂੰ ਇਸ ਅੰਤਮ ਲੜਾਈ ਦੇ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਹੋਈ ਤੇ 40 ਜਿਹੜੇ ਸਿੱਖ ਸੀਗੇ ਉਹ ਵੀ ਲੜਦੇ ਲੜਦੇ ਸ਼ਹੀਦੀਆਂ ਪਾ ਗਏ ਸੀ। ਅਤੇ ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ 'ਚ ਗੁਰੂ ਜੀ ਨੂੰ ਛੱਡ ਕੇ ਚਲੇ ਗਏ ਸੀ। ਕਿਲ੍ਹੇ ਦੇ ਅੰਦਰ ਛੱਡਿਆ ਸੀ ਨਾ ਜਿਨ੍ਹਾਂ ਨੇ, 40 ਸਿੱਖਾਂ ਨੇ, ਉਹ ਵੀ ਇੱਥੇ ਗੁਰੂ ਜੀ ਕੋਲੇ ਵਾਪਸ ਆ ਗਏ ਸੀ ਤੇ ਲੜਦੇ ਲੜਦੇ ਸ਼ਹੀਦ ਹੋ ਗਏ ਸੀ। ਉਹਨਾਂ ਦੀ ਦਿੱਤੀ ਕੁਰਬਾਨੀ ਤੋਂ ਪ੍ਰਭਾਵਿਤ ਹੋ ਕੇ ਅਤੇ ਉਹਨਾਂ ਦੇ ਨੇਤਾ ਮਹਾ ਸਿੰਘ, ਜੋ ਕਿ ਜ਼ਿੰਦਗੀ ਦੇ ਆਖਰੀ ਸਾਹ ਗਿਣ ਰਹੇ ਸੀ, ਉਹਦੀ ਬੇਨਤੀ ਦੇ ਉੱਤੇ ਗੁਰੂ ਸਾਹਿਬ ਨੇ ਉਹਨਾਂ ਦੁਆਰਾ ਲਿਖੇ ਹੋਏ ਬੇਦਾਵੇ ਨੂੰ ਪਾੜ ਦਿੱਤਾ। ਬੇਦਾਵਾ ਲਿਖ ਕੇ ਗਏ ਸੀ ਨਾ ਵੀ ਅਸੀਂ ਜਿਹੜਾ ਹੈ ਤੁਹਾਡੇ ਨਾਲ ਨਹੀਂ ਮਤਲਬ ਕਿ ਰਲ ਕੇ ਰਹਿਣਾ, ਵੀ ਨਹੀਂ ਮਤਲਬ ਕਿ ਅਸੀਂ ਤਾਂ ਛੱਡ ਕੇ ਜਾ ਰਹੇ ਹਾਂ, ਬੇਦਾਵਾ ਲਿਖ ਕੇ ਗਏ ਸੀ ਜਿਹੜੇ ਪਿੱਛੇ। ਤਾਂ ਇਹ ਬੇਦਾਵਾ ਜਿਹੜਾ ਸੀ ਮਹਾ ਸਿੰਘ ਦੇ ਕਹਿਣ ਦੇ ਉੱਤੇ ਗੁਰੂ ਜੀ ਨੇ ਪਾੜ ਦਿੱਤਾ, ਕਿਉਂਕਿ ਉਹ ਸ਼ਹੀਦੀ ਪ੍ਰਾਪਤ ਹੋ ਗਏ ਸੀ। ਤੇ ਉਹਨਾਂ ਨੂੰ ਜਿਹੜਾ ਹੈ ਮੁਕਤੀ ਦਾ ਵੀ ਵਰ ਜਿਹੜਾ ਸੀਗਾ ਗੁਰੂ ਜੀ ਨੇ ਦਿੱਤਾ ਤੇ ਖਿਦਰਾਣਾ ਦਾ ਨਾਂ ਸ਼੍ਰੀ ਮੁਕਤਸਰ ਸਾਹਿਬ ਉਸ ਟਾਈਮ ਪੀਰੀਅਡ ਤੋਂ ਪੈ ਗਿਆ। ਸੋ ਗੁਰੂ ਜੀ ਦੇ ਚਰਿੱਤਰ ਅਤੇ ਸਫਲਤਾਵਾਂ ਆਪਾਂ ਨੈਕਸਟ ਚੈਪਟਰ 'ਚ ਪੜ੍ਹਦੇ ਹਾਂ, ਠੀਕ ਹੈ? ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।